Guru Granth Sahib ਜੋ ਕਿ ਸਰਬ ਸਾਂਝੀਵਾਲਤਾ ਦਾ, ਉਹਦੇ ਲਈ ਮੰਗਣ ਗਿਆ, ਸਾਡੇ ਬਾਪ ਲਈ।
ਜਿਹੜਾ ਬੇਅਦਬੀ ਕਰੇਗਾ ਉਹਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ, ਚੁਰਾਹੇ ਟੰਗਣਾ ਚਾਹੀਦਾ।
ਫਾਂਸੀ ਸਜ਼ਾ ਹੋ ਹਾਂ, ਇੱਕ ਜਾਂ ਫਾਂਸੀ ਜਾਂ ਉਮਰ ਕੈਦ, ਕੋਈ ਨਹੀਂ ਹੋਏਗੀ ਉਦੋਂ ਬਾਅਦ, ਇਹ ਗਰੰਟੀ ਮੈਂ ਦੇ ਦਿੰਦਾ, ਬੰਦ ਹੋ ਜਾਏਗੀ।
ਹੂੰ ਆਪਣੇ ਆਪ ਬੰਦ ਹੋ ਜਾਏਗੀ।
ਇਹ ਸਾਡੇ ਤੇ ਕੋਈ ਧਰਮ ਦਾ ਅਸਰ ਨਹੀਂਗਾ। ਗੁਰਦੁਆਰੇ ਮੰਦਿਰ ਬਹੁਤ ਆ ਸਾਡੇ ਕੋਲੇ, ਟੱਲੀਆਂ ਖੜਕਾਈ ਜਾਂਦੇ ਆ ਹਿੰਦੂ ਵੀਰ ਤੇ ਅਸੀਂ ਵੀ ਜਕਾਰੇ ਛੱਡੀ ਜਾਂਦੇ, ਪਰ ਡਰ ਵੀ ਰੱਖੋ ਨਾ ਗੁਰੂ ਦਾ, ਭੈ ਰੱਖੋ। ਇਹਨਾਂ ਲੀਡਰਾਂ ਨੂੰ ਕੋਈ ਸ਼ਰਮ ਨਹੀਂ।
ਹੂੰ
ਜਿੱਥੋਂ ਸ਼ਰਮ ਖਤਮ ਹੋ ਜੇ ਉਹ ਤਾਂ ਉਹ ਤਾਂ ਮੁਲਕ ਖਤਮ ਹੋ ਜਾਣਾ, ਲੋਕ ਖਤਮ ਹੋ ਜਾਣਾ, ਧਰਮ ਧਰਮ ਨਹੀਂ ਖਤਮ ਹੋਏਗਾ। ਇਹ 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 ਇੱਕ ਪੋਜ਼ ਖਤਮ ਹੋ ਜਾਣਾ ਚਾਹੀਦਾ।
ਹੂੰ
ਸਾਰੀਆਂ ਪਾਰਟੀਆਂ ਪੋਲੀਟੀਕਲ ਇਨਵੋਲਵ ਹੈ, ਜਿਹੜੀ ਇਹ ਆਪਦੇ ਬਾਪੂ ਨੂੰ ਛੱਡ ਕੇ ਗੁਰੂ ਗ੍ਰੰਥ ਸਾਹਿਬ ਨੂੰ ਉੱਥੇ ਗਈਆਂ। ਮੈਂ ਨਹੀਂ ਕਹਿੰਦਾ, ਖੱਟੜਾ ਸਾਹਿਬ ਨੇ ਕਹਿਤਾ। ਉੱਥੇ ਦੋ ਦੋ ਬੇਅਦਬੀਆਂ ਕੀਤੀਆਂ ਇਹਨਾਂ ਨੇ। ਮੈਂ ਅੰਮ੍ਰਿਤਧਾਰੀ ਸਿੰਘ ਹਾਂ ਗੁਰੂ ਦਾ, ਤੇ ਮੈਂ ਕਿਰਪਾਨ ਲਾ ਕੇ ਕਿੱਲੇ ਤੇ ਟੰਗਤਾ ਜੀ।
ਹੂੰ
ਸਰਸੇ ਵਾਲੇ ਦੇ ਜਾ ਵੜਿਆ, ਮੈਨੂੰ ਵੋਟਾਂ ਪਵਾਇਓ ਬਾਬਾ ਜੀ।
ਹੂੰ
ਰਾਤ ਨੂੰ ਮੂੰਹ ਬੰਨ੍ਹ ਕੇ ਸਿਕਿਉਰਿਟੀ ਵੀ ਲਾ ਕੇ ਗੱਡੀਆਂ ਚੋਂ। ਇੱਕ ਪਾਸੇ ਗੁਰੂ ਸਾਹਿਬ ਦੇ ਅੰਗ ਖਿਲਾਰੇ ਪਏ ਆ ਗਲੀਆਂ 'ਚ ਤੁਹਾਡੇ ਬਾਪ ਦੇ, ਤੇ ਤੁਹਾਡਾ ਤੁਸੀਂ ਇੰਨੇ ਗਿਰ ਗਏ, ਤੁਸੀਂ ਵੋਟਾਂ ਮੰਗਣ ਲਈ ਉਹ ਸਾਧ ਕੋਲੇ ਤੁਰੇ ਫਿਰਦੇ ਆ ਰਾਤ ਨੂੰ।
ਹੂੰ
ਬੋਲੋ ਹਾਂ, ਪਬਲਿਕ ਨੂੰ ਵੇਚ ਦਿੰਦੇ ਆ ਤੇ ਆਪਦੇ ਗੁਰੂ ਗ੍ਰੰਥ ਸਾਹਿਬ ਨੂੰ ਵੀ ਵੇਚਤਾ।
ਹੂੰ
ਜੇ ਨਹੀਂ ਵੇਚਿਆ ਲੀਡਰ ਉਹ ਦੱਸੋ। ਹੂੰ ਰੱਖਦਾ ਹੋਣਾ ਗਲਾਸ ਟੇਬਲ ਤੇ, ਹੁਣ ਲੰਘਦਾ ਨਹੀਂ ਹੋਣਾ। ਦਿਓ ਮੇਰੀਆਂ ਗੱਲਾਂ ਦਾ ਜਵਾਬ।
ਹੂੰ
ਬੜੇ ਅੱਛੇ ਲੋਕ ਆ ਮੇਰੇ ਨਾਲ। ਮੈਂ ਬੇਨਤੀ ਕਰਦਾ ਰਿਟਾਇਰਡ ਜੱਜਸ ਨੂੰ, ਰਿਟਾਇਰਡ ਆਰਮੀ ਆਫੀਸਰਸ ਨੂੰ, ਪਲੀਜ਼ ਜੁਆਇਨ ਅਪ। ਅਸੀਂ ਕੁਲਵੰਤ ਸਿੰਘ ਨੂੰ ਰਾਜ ਸਭਾ ਦੇਤੀ ਤੇ ਕੁਲਵੰਤ ਸਿੰਘ ਦੇ ਮੂੰਹ ਤੇ ਜਿੱਪ ਨਹੀਂ ਲੱਗੂ ਤੇ ਨਾ ਹੀ ਮੈਨੂੰ ਚਾਹੀਦੀ ਹੈ।
ਹੂੰ
ਮੈਂ ਵਿਕੂ ਨਹੀਂਗਾ। ਵਿਕ ਜਾਂਦੇ ਉੱਥੇ ਜਾ ਕੇ, ਇੱਥੋਂ ਕੁਛ ਹੋਰ ਹੁੰਦੇ, ਉੱਥੇ ਜਾ ਕੇ ਵਿਕ ਜਾਂਦੇ ਆ, ਫਿਰ ਉਹ ਮੁੜੇ ਆਉਂਦੇ, ਉਹ ਮੁੱਦਾ ਹੀ ਭੁੱਲ ਜਾਂਦੇ ਆ।
ਮੁੱਦੇ ਭੁੱਲ।
ਹੁਣ ਮੈਂ ਹਰਿਆਣੇ ਦੇ ਜੱਜ ਦਾ ਧੰਨਵਾਦ ਕਰਨਾ ਹੈ ਜਿਹਨੇ ਸਰਸਾ ਵਾਲੇ ਸਾਧ ਨੂੰ ਟੰਗਿਆ ਸੀ।
ਅੱਛਾ ਅੱਛਾ, ਉਹ ਉਹ ਜਗਦੀਪ ਸਿੰਘ ਜੀ ਦਾ।
ਹਾਂ, ਜਗਦੀਪ ਜੀ ਦਾ।
ਹੂੰ ਜੀ।
ਉਹ ਛੋਟਾ ਜੱਜ ਸੀ ਵਿਚਾਰਾ ਹੈ। ਕਿਹੜੀ ਕੋਰਟ ਸੀ ਚੰਡੀਗੜ੍ਹ ਦੀ ਇਹ ਮੈਨੂੰ ਦੱਸਿਓ।
ਹੂੰ ਪੰਚਕੂਲੇ ਦੀ ਕੋਰਟ ਸੀ, ਹਾਂਜੀ।
ਪੰਚਕੂਲ। ਪੰਚਕੂਲ। ਮੈਂ ਉਹਦੇ ਮਾਂ-ਬਾਪ ਨੂੰ ਸਲੂਟ ਕਰਦਾ ਤੇ ਮਿਲਣ ਆਉਂਗਾ ਤੁਹਾਨੂੰ, ਜਿਹੜਾ ਨੇ ਇਸ ਬੱਚੇ ਨੂੰ ਜਨਮ ਦਿੱਤਾ, ਜਿਹਨੇ ਇਸ ਬਲਾਤਕਾਰੀ ਨੂੰ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵਾਲਿਆਂ ਨੂੰ ਟੰਗਤਾ।
ਲਓ ਜੀ, ਵੀਡੀਓ ਪੰਜਾਬੀਓ ਅਖੀਰ ਤੱਕ ਦੇਖਿਓ। ਸਾਡੇ ਨਾਲ ਬੈਠੇ ਨੇ ਵਰਲਡ ਕੈਂਸਰ ਕੇਅਰ ਦੇ ਗਲੋਬਲ ਬ੍ਰਾਂਡ ਅੰਬੈਸਡਰ ਸਰਦਾਰ ਕੁਲਵੰਤ ਸਿੰਘ ਧਾਲੀਵਾਲ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
Thank you, ਧੰਨਵਾਦ ਜੀ।
ਵਾਹ ਜੀ ਵਾਹ। ਡਾਕਟਰ ਸਾਹਿਬ, ਕਿਸ ਤਰ੍ਹਾਂ ਆਣਾ ਹੋਇਆ ਪੰਜਾਬ ਦੇ ਵਿੱਚ? ਆ ਕੀ ਫੇਰੀ ਹੈ, ਕਿਸ ਤਰ੍ਹਾਂ ਇਹਨਾਂ ਦਿਨਾਂ 'ਚ ਪੰਜਾਬ 'ਚ ਘੁੰਮ ਰਹੇ ਤੁਸੀਂ?
ਵੀ ਜੀ ਸਾਡੀ ਮੈਂ ਡੇਢ ਕੁ ਮਹੀਨੇ ਦੋ ਮਹੀਨੇ ਬਾਅਦ ਚੱਕਰ ਲੱਗਦਾ ਹੀ ਆ, ਵਰਲਡ ਕੈਂਸਰ ਦੀਆਂ ਟੀਮਸ ਲੱਗੀਆਂ, ਠੀਕ ਆ, ਤੇ ਮੈਂ ਟਾਈਮ ਟੂ ਟਾਈਮ ਉਹਨਾਂ ਦੇ ਨਾਲ ਸਾਰਾ ਕੁਝ ਗੱਲਬਾਤ ਕੀਤੀ।
ਜੀ।
ਐਂਡ ਮੈਂ ਕਿਹਾ ਯਾਰ ਮੈਂ ਐਰਕੀ ਹੋਰ ਮਿਸ਼ਨ ਤੇ ਆਇਆ, ਕਿਉਂਕਿ ਇੰਗਲੈਂਡ, ਕੈਨੇਡਾ, ਅਮਰੀਕਾ ਨੇ ਮੈਨੂੰ ਇੱਕੋ ਸਵਾਲ ਕੀਤਾ, ਬਹੁਤ ਵਧੀਆ ਕੈਂਸਰ ਤੇ ਕੰਮ ਕਰਦੇ ਹੋ, ਪਰ ਇੱਕ ਵੱਡੇ ਕੈਂਸਰ ਨੂੰ ਵੀ ਹੱਥ ਪਾ ਲਾ।
ਹੂੰ ਜੀ।
ਵੱਡਾ ਕੈਂਸਰ ਕੀ ਕਿਹਾ? ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ।
ਹੂੰ
ਸਵਾਲ ਕੀਤੇ ਲੋਕਾਂ ਨੇ ਮੈਨੂੰ। ਮੈਂ ਮੈਂ ਕਿਹਾ ਜੀ ਮੈਂ ਤਾਂ ਕਲੀਨ ਸ਼ੇਵ ਹੈ। ਕਹਿੰਦੇ ਨਹੀਂ, ਸਾਨੂੰ ਤੇਰੇ ਤੇ ਕੋਈ ਆਸ ਹੈ।
ਹੂੰ
ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਚ ਕਿਹਾ।
ਜੀ।
ਤੇ ਮੈਂ ਕਿਹਾ ਫਿਰ ਲੈ ਕੇ ਆਵਾਂ ਸੁਨੇਹਾ।
ਹੂੰ
ਫਿਰ ਯੂਰਪਨ ਜਿਹੜੇ ਸਾਡੇ ਯੂਰਪ ਦੇ ਬੱਤੀ ਕੰਟਰੀ ਹੈ, ਠੀਕ ਹੈ, ਜਰਮਨ, ਫਰਾਂਸ, ਇੰਗਲੈਂਡ, ਡੈਨਮਾਰਕ, ਉਹਨਾਂ ਦੇ ਵਿੱਚ ਬੜੇ ਸੋਹਣੇ ਜਥੇਬੰਦੀਆਂ ਬਣੀਆਂ। ਉਹਨਾਂ ਨਾਲ ਉਹਨਾਂ ਨੇ ਗੱਲਬਾਤ ਕੀਤੀ। ਮੈਂ ਕਿਹਾ ਵੀ ਮੇਰੇ ਨਾਲ ਇੱਕ ਤਾਂ ਤੁਸੀਂ ਡੈਮੋਕ੍ਰੇਸੀ ਦੀ ਗੱਲ ਕਰਨੀ, ਡੈਮੋਕ੍ਰੈਟਿਕ ਵੇ, ਠੀਕ ਹੈ, ਸ਼ਾਂਤੀ ਦੀ, ਤੇ ਮੈਂ ਨਾਲ ਆ ਤੁਹਾਡੇ।
ਹੂੰ ਜੀ ਹੂੰ
ਕਹਿੰਦੇ ਨਾਲ ਨਹੀਂ, ਤੂੰ ਜਾੜ ਸੁਨੇਹਾ ਸਾਡਾ। ਤੇ ਮੈਂ ਚੱਲ ਪਿਆ। ਫਿਰ ਮੈਂ ਕਿਹਾ ਮੈਂ ਜੋ ਕਰੂੰਗਾ ਤੁਸੀਂ ਨਹੀਂ ਕੀਤਾ।
ਹੂੰ
ਸਤਾਰਾਂ ਸਾਲਾਂ ਦੇ ਵਿੱਚ ਢਾਈ ਸੌ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ, ਠੀਕ ਹੈ, ਤੁਸੀਂ ਵੀ ਮੰਨਦੇ ਹੋ?
ਇਹ ਕੇਵਲ ਪੰਜਾਬ 'ਚ ਹੀ ਹੋਈ ਹੈ ਜੀ।
ਹਾਂ ਹਾਂ, ਮੈਂ ਮੰਨਦਾ। ਮੈਂ ਇੰਗਲੈਂਡ ਗਿਆ, ਮੈਂ ਆਪਦਾ ਘਰ ਨਹੀਂ ਬਣਾਇਆ, ਪਹਿਲਾਂ ਗੁਰੂ ਦਾ ਘਰ ਬਣਾਇਆ ਸਭ ਨੇ ਰਲ ਕੇ ਅਸੀਂ, ਜਿੱਥੇ ਸ਼ਨੀਚਰ ਐਤਵਾਰ ਨੂੰ ਅਸੀਂ ਸਿਰ ਜੋੜ ਕੇ ਬਹਿੰਦੇ ਹਾਂ, ਹਿੰਦੂ ਸਿੱਖ ਸਿਰ ਜੋੜ ਕੇ ਬਹਿੰਦੇ ਹਾਂ, ਗੁਰੂ ਦਾ ਪਾਠ ਲੰਗਰ ਚੱਲਦਾ, ਐਂਡ ਸਾਰੀ ਦੁਨੀਆ 'ਚ ਗੁਰਦੁਆਰਾ ਸਾਹਿਬ ਹੈ, ਠੀਕ ਹੈ, ਜਿੱਥੇ ਅਸੀਂ ਗੁਰੂ ਦਾ ਬਾਣੀ ਦਾ ਆਨੰਦ ਮਾਣਦੇ ਹਾਂ ਤੇ ਨਾਲ ਆਪਣਾ ਜਿਹੜੀ ਸਾਡੀ ਲੰਗਰਾਂ ਦੀ ਗੁਰੂ ਸਾਹਿਬ ਦੀ ਸੇਵਾ ਹੈ ਉਹ ਕੰਟੀਨਿਊ ਚੱਲ ਰਹੀ ਹੈ।
ਹੂੰ ਹੂੰ ਜੀ। ਹੂੰ
ਫਿਰ ਮੈਂ ਸਵਾਲ ਕੀਤਾ ਸਾਰੇ ਸਾਰੇ ਗੁਰੂ ਘਰਾਂ 'ਚ ਵੀ ਇੱਥੇ ਕਿਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ? ਸਾਡੇ ਇੰਗਲੈਂਡ 'ਚ ਕਦੇ ਨਹੀਂ ਹੋਈ।
ਹੂੰ
ਡੇਢ ਦੋ ਸੌ ਗੁਰਦੁਆਰਾ ਸਾਡਾ, ਠੀਕ ਆ,
ਇਹ ਵਾਕਈ ਝੰਜੋੜਨ ਵਾਲੀ ਗੱਲ ਹੈ ਕਿ ਦੇਖੋ ਯੂਰਪ ਦੇ ਕਿਸੇ ਕੰਟਰੀ ਦੇ ਵਿੱਚ, ਅਮਰੀਕਾ ਦੇ ਵਿੱਚ
ਕਦੇ ਗੁਰੂ ਗ੍ਰੰਥ ਵੀ ਜਿੰਨੀ ਜਿੰਨੀ ਮੇਰੀ ਉਮਰ ਹੈ, ਚਾਲੀ ਸਾਲ ਤੋਂ ਉੱਤੇ ਮੈਨੂੰ ਇੰਗਲੈਂਡ 'ਚ ਹੋ ਗਏ, ਮੈਂ ਬੇਅਦਬੀ ਨਹੀਂ ਦੇਖੀ, ਨਾ ਯੂਰਪ 'ਚ ਨਾ ਇੰਗਲੈਂਡ 'ਚ ਤੇ ਨਾ ਹੀ ਕੈਨੇਡਾ, ਅਮਰੀਕਾ, ਆਸਟ੍ਰੇਲੀਆ।
ਹੂੰ ਹੂੰ
ਇਸ ਤੋਂ ਬਾਅਦ ਮੈਂ ਚੱਲਿਆ ਸਿੰਗਾਪੁਰ ਤੇ ਆਸਟ੍ਰੇਲੀਆ, ਤੇ ਉੱਥੇ ਵੀ ਇਹੀ ਸਵਾਲ ਕਰਨਾ।
ਹੂੰ
ਉਹ ਸੁਨੇਹਾ ਲੈ ਕੇ ਫਿਰ ਮੈਂ ਗੁਰੂ ਰਾਮਦਾਸ ਜੀ ਕੋਲੇ ਆ ਗਿਆ।
ਜੀ।
ਪਹਿਲਾਂ ਤਾਂ ਸੀਸ ਘਸਾਇਆ ਵੀ ਸਾਥੋਂ ਗਲਤੀਆਂ ਹੋਈਆਂ ਬੇਅਦਬੀ ਦੀਆਂ, ਅਸੀਂ ਤੇਰੀ ਬਾਪੂ ਜੀ ਸਾਂਭ ਸੰਭਾਲ ਨਹੀਂ ਕਰ ਸਕੇ, ਅਸੀਂ ਫੇਲ ਹੈ।
ਹੂੰ ਹੂੰ ਹੂੰ
ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ। ਆਪਦੇ ਤੇ ਲਿਆ, ਸੀਸ ਰਗੜਿਆ, ਫਿਰ ਅਕਾਲ ਤਖਤ ਸਾਹਿਬ ਤੇ ਪੇਸ਼ ਹੋਇਆ ਗੁਰੂ ਹਰਗੋਬਿੰਦ ਜੀ ਦੇ, ਜੋ ਸਾਡੀ ਸੁਪਰੀਮ ਕੋਰਟ ਹੈ, ਉੱਥੇ ਸੀਸ ਰਗੜਿਆ। ਫਿਰ ਸਾਡੀ ਸੁਪਰੀਮ ਕੋਰਟ ਦਾ ਜੱਜ ਮੇਨ ਕੌਣ ਹੈ? ਸਾਡੇ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ, ਉਹਨਾਂ ਅੱਗੇ ਪੇਸ਼ ਹੋਇਆ ਨਿਮਾਣਾ ਜਿਹਾ ਸਿੱਖ ਬਣ ਕੇ, ਤੇ ਉਹਨਾਂ ਨੇ ਬਹੁਤ ਪਿਆਰ ਦਿੱਤਾ।
ਹੂੰ ਜੀ।
ਮੈਂ ਕਿਹਾ ਸਿੰਘ ਸਾਹਿਬ, ਤੁਸੀਂ ਸਾਡੀ ਕੌਮ ਦੇ ਹੈੱਡ ਹੋ ਤੇ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ, ਹਿੰਦੂ ਵੀਰ ਵੀ ਪਿਆਰ ਨਾਲ ਰਹਿ ਰਹੇ, ਸਭ ਗੁਰੂਆਂ ਪੀਰਾਂ ਦੀ ਧਰਤੀ ਹੈ। ਸਰਬ ਸਾਂਝੀ ਵਾਲਤਾ ਗੁਰੂ ਗ੍ਰੰਥ ਸਾਹਿਬ, ਸਾਰੇ ਪੀਰਾਂ ਫਕੀਰਾਂ ਦੀ ਧਰਮਾਂ ਦੀ ਬਾਣੀ ਐਡ ਹੈ।
ਜੀ। ਹੂੰ
ਹੁਣ ਭਗਤ ਰਵਿਦਾਸ ਨੂੰ ਲੈ ਆਉਣਾ, ਉਹ ਸੌ ਸਾਲ ਪਹਿਲਾਂ ਆਏ ਸੀ ਗੁਰੂ ਨਾਨਕ ਦੇਵ ਜੀ ਤੋਂ, ਉਹਦੀ ਬਾਣੀ ਵੀ ਦਰਜ ਹੈ, ਠੀਕ ਹੈ।
ਜੀ। ਹੂੰ
ਇੱਥੇ ਕੋਈ ਗਰੀਬ ਨਹੀਂ ਤੇ ਕੋਈ ਅਮੀਰ ਨਹੀਂ, ਸਭ ਬਰਾਬਰ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ।
ਹੂੰ
ਵੀ ਉਹ ਸਰਬ ਸਾਂਝੀ ਵਾਲਤਾ ਦੀ ਕਿਉਂ ਬੇਅਦਬੀ ਹੋ ਰਹੀ ਹੈ, ਕੀ ਕਾਰਨ ਹੈ? ਇਹ ਸਿੰਘ ਸਾਹਿਬ ਨੂੰ ਸਵਾਲ ਕੀਤਾ।
ਹੋ ਵੀ ਪੰਜਾਬ 'ਚ ਰਹੀ ਹੈ, ਵਿਦੇਸ਼ਾਂ 'ਚ ਕੋਈ ਪ੍ਰੋਬਲਮ ਨਹੀਂ ਹੈ।
ਪੰਜਾਬ ਹੋ ਵੀ ਪੰਜਾਬ 'ਚ ਰਹੀ ਹੈ, ਵਿਦੇਸ਼ਾਂ 'ਚ ਕੋਈ ਨਹੀਂ ਹੋ ਰਹੀ।
ਹੂੰ
ਹੁਣ ਵੀਰ ਜੀ, ਤੁਸੀਂ ਇੱਕ ਪੱਤਰਕਾਰ ਵੀ ਹੋ ਤੇ ਇੱਕ ਟੀਚਿੰਗ ਲਾਈਨ 'ਚ ਪੜ੍ਹੇ ਲਿਖੇ ਹੋ।
ਹੂੰ
ਮੈਂ ਹਰ ਪਵਿੱਤਰ ਗ੍ਰੰਥ ਦਾ ਸਤਿਕਾਰ ਕਰਦਾ, ਕਿਉਂਕਿ ਕੋਈ ਧਰਮ ਮਾੜਾ ਨਹੀਂ।
ਜੀ।
ਮੈਂ ਮਾੜਾ ਹਾਂ, ਕੁਲਵੰਤ ਸਿੰਘ ਮਾੜਾ ਹੋ ਸਕਦਾ, ਸਿੱਖ ਧਰਮ ਮਾੜਾ ਨਹੀਂ ਹੋ ਸਕਦਾ।
ਹੂੰ
ਤੁਸੀਂ ਵੀ ਮਾੜੇ ਹੋ ਸਕਦੇ ਆ, ਪਰ ਹਿੰਦੂ ਧਰਮ ਨਹੀਂ, ਗੀਤਾ ਨਹੀਂ ਮਾੜਾ ਹੋ ਸਕਦੀ।
ਬਿਲਕੁਲ।
ਪਰ ਤੁਹਾਡੇ ਤੇ ਇੱਕ ਛੋਟਾ ਜਿਹਾ ਸਵਾਲ ਹੈ, ਕਿਤੇ ਗੀਤਾ ਦੀ ਬੇਅਦਬੀ ਹੋਈ ਹੈ ਪੰਜਾਬ 'ਚ?
ਇਹ ਬਿਲਕੁਲ ਸੋਚਣ ਵਾਲੀ ਗੱਲ ਹੈ। ਕਾਰਨ ਹੈ ਜੀ ਮੇਰਾ ਜਿਹੜਾ ਮੇਰਾ ਮੰਨਣਾ ਹੈਗਾ ਕਿ ਪੰਜਾਬ ਦੇ ਵਿੱਚ ਜਿਹੜਾ ਹੈ ਇਸ ਨੂੰ ਇੱਕ ਰਾਜਨੀਤਿਕ ਤੰਤਰ ਦੇ ਤੌਰ ਤੇ, ਟੂਲ ਦੇ ਤੌਰ ਤੇ ਗੁਰੂ ਗ੍ਰੰਥ ਸਾਹਿਬ ਨੂੰ ਵਿੱਚ ਲਿਆਂਦਾ ਜਾ ਰਿਹਾ, ਮੇਰਾ ਮੰਨਣਾ ਹੈਗਾ।
ਹਾਂ ਹਾਂ ਬਿਲਕੁਲ ਬਿਲਕੁਲ। ਤੁਸੀਂ ਮੰਨਦੇ ਆ ਕਿ ਗੀਤਾ ਦੀ ਕਦੇ ਬੇਅਦਬੀ ਨਹੀਂ ਨਹੀਂ ਹੋਈ?
ਨਹੀਂ ਹੋਈ ਜੀ, ਨਹੀਂ ਹੋਈ।
ਤੁਸੀਂ ਮੰਨਦੇ ਆ ਨਾ?
ਹੂੰ
ਫਿਰ ਸਾਡੇ ਬੜੇ ਹਿਰਦੇ ਵਲੂੰਧਰੇ ਗਏ।
ਹੂੰ
ਉਹ ਦੁੱਖ ਭਰਿਆ ਸੁਨੇਹਾ ਲੈ ਕੇ ਆਇਆ ਸੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਤੋਂ ਆਸ਼ੀਰਵਾਦ ਲੈ ਕੇ ਦੋ ਹਾਈ ਕੋਰਟ ਦੇ ਜੱਜਸ ਦੀ ਸਲਾਹ ਲੈ ਕੇ ਰਿਟਾਇਰਡ ਦੀ, ਸਿਟਿੰਗ ਦੀ ਇੱਕ ਰਿਪੋਰਟ ਤਿਆਰ ਕਰਾਈ।
ਹੂੰ ਹੂੰ
ਸਾਊਦੀ ਅਰੇਬੀਆ ਦੇ ਵਿੱਚ ਕੋਈ ਕੁਰਾਨ ਨੂੰ ਹੱਥ ਲਾ ਕੇ ਦਿਖਾਵੇ,
ਹੂੰ ਬਿਲਕੁਲ।
ਠੀਕ ਹੈ, ਠੀਕ ਹੈ। ਮੈਨੂੰ ਮਲੇਰਕੋਟਲਾ 'ਚ ਸੱਦਿਆ ਸੀ, ਜਿਹੜੀ ਲਾਸਟ ਬੇਗਮ ਸੀਗੀ ਤੇ ਉਹ ਵਿਚਾਰੀ ਚਲੀ ਗਈ ਦੁਨੀਆ ਛੱਡ ਕੇ, ਤੇ ਉਹਨੇ ਮੈਨੂੰ ਕੁਰਾਨ ਪੇਸ਼ ਕੀਤੀ ਸੀਗੀ ਪੰਜਾਬੀ 'ਚ ਕਰਾ ਕੇ, ਤੇ ਮੈਂ ਉਸ ਗ੍ਰੰਥ ਨੂੰ ਇੰਨਾ ਸਾਂਭ ਕੇ ਰੱਖਦਾ ਯਾਰ, ਪਵਿੱਤਰ, ਮੈਨੂੰ ਸਤਿਕਾਰ ਨਾਲ ਦਿੱਤੀ ਹੈ।
ਹੂੰ ਜੀ ਹੂੰ
ਉਹਨਾਂ ਨੇ ਪਹਿਲਾਂ ਫਾਰਸੀ ਸੀ ਜਾਂ ਉਰਦੂ 'ਚ, ਮੇਰੇ ਲਈ ਪੰਜਾਬੀ 'ਚ ਕਰਵਾਈ। ਹਾਂ, ਫਿਰ ਮੇਰੀ ਡਿਊਟੀ ਹੋ ਗਈ ਕਿ ਇਸ ਪਵਿੱਤਰ ਗ੍ਰੰਥ ਦਾ ਮੈਂ ਧਿਆਨ ਰੱਖਾਂ।
ਗੁਰਮੁਖੀ ਦੇ ਵਿੱਚ।
ਮੈਂ ਆਪਣੇ ਸਟਾਫ ਨੂੰ ਕਿਹਾ ਮੇਰੇ ਆਫਿਸ ਰੱਖੋ ਇਹਦਾ ਪੂਰਾ, ਕੋਈ ਬੇਅਦਬੀ।
ਹੂੰ
ਮੈਨੂੰ ਮੈਨੂੰ ਡਰ ਲੱਗਦਾ ਉਸ ਧਰਮ ਦੇ ਗ੍ਰੰਥ ਦਾ ਵੀ, ਰਾਈਟ।
ਹੂੰ
ਪਰੰਤੂ ਸਾਊਦੀ ਅਰੇਬੀਆ ਦੇ ਵਿੱਚ ਤੁਸੀਂ ਪਾੜ ਦਿਓ ਕੁਰਾਨ ਨੂੰ ਤੇ ਸ਼ੁੱਕਰਵਾਰ ਨੂੰ ਫਿਰ ਢੋਲ ਵੱਜੂਗਾ ਤੇ ਤੁਹਾਡੇ ਗਲ 'ਚ ਫਾਹਾ, ਕਰੇਨ ਤੇ ਟੰਗ ਦੇਣਗੇ, ਜਾਂ ਬਲਾਤਕਾਰ ਜੋ ਕਲਕੱਤੇ 'ਚ ਹੋਇਆ ਡਾਕਟਰ ਕੁੜੀ ਦਾ, ਠੀਕ ਹੈ।
ਚੁਰਾਹੇ 'ਚ ਹੀ। ਹੂੰ
ਇੰਨਾ ਹੀ ਕਾਨੂੰਨ ਆ ਉੱਥੇ ਤੇ ਕੋਈ ਨਹੀਂ ਕਰਦਾ।
ਹੂੰ
ਉਹ ਕਾਨੂੰਨ ਦੀ ਸੇਧ ਲੈ ਕੇ, ਜੱਜਸ ਦੀ ਸਲਾਹ ਲੈ ਕੇ ਵੀ ਸਜ਼ਾਏ ਮੌਤ ਹੋਣੀ ਚਾਹੀਦੀ ਹੈ, ਕਿਉਂਕਿ ਹੁਣ ਦੋ ਸੌ ਪਚਾਨਵੇਂ ਏ ਹੈ। ਆ ਸੁਣ ਲਓ ਪੁਆਇੰਟ ਮੇਰੇ ਸਰੋਤੇ ਭਰਾ।
ਹੂੰ ਜਿਹੜੀ ਬੀ ਐਨ ਐਸ ਹੈ ਨਵੀਂ
ਹਾਂ, ਜਿਹੜੀ ਵੀ ਵੀ ਕਿਸੇ ਧਰਮ ਦੀਆਂ ਭਾਵਨਾਵਾਂ ਨੂੰ ਭੜਕਾਉਣਾ, ਉਹ ਡੇਢ ਦੋ ਸਾਲ ਸਜ਼ਾ, ਤਿੰਨ ਸਾਲ ਹੋਣੀ ਹੈ, ਤੇ ਉਹ ਕਿੰਨਿਆਂ ਕੁ ਨੂੰ ਹੁੰਦੀ ਹੈ?
ਜੀ। ਹੂੰ
ਉਹ ਤਾਂ ਆਈ ਹੈ ਜਿਵੇਂ ਮਾਂ ਬੱਚੇ ਨੂੰ ਘੇਰ ਦਿੰਦੀ ਹੈ, ਠੀਕ ਹੈ।
ਹੂੰ
ਉਹਨੂੰ ਕਰਕੇ ਪਾਸੇ ਤੇ ਅਸੀਂ ਕਿਹਾ ਮੌਤ ਦੀ ਸਜ਼ਾਏ ਮੌਤ ਕੀਤੀ ਜਾਵੇ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਅੰਗ ਪਾੜੇ। ਕਿਉਂ? ਸੁਪਰੀਮ ਕੋਰਟ ਨੇ ਆਲਰੇਡੀ ਕਹਿ ਦਿੱਤਾ ਕਿ ਲਿਵਿੰਗ ਗੁਰੂ ਹੈ। ਲਿਵਿੰਗ ਗੁਰੂ ਮੀਨ ਜਾਗਦੀ ਜੋਗਦੀ ਸਰੂਪ।
ਹੂੰ
ਐਂਡ ਮੇਰੇ ਸਰੋਤਿਓ ਸੁਣ ਲਓ, ਅਸੀਂ ਸ਼ਾਮ ਨੂੰ ਗੁਰੂ ਸਾਹਿਬ ਦਾ ਸਿੰਘਾਸਨ ਕਰਦੇ ਹਾਂ, ਬੈੱਡਰੂਮ ਬਣਿਆ ਹੁੰਦਾ, ਗਰਮੀ ਹੈ, ਪੱਖਾ ਚੱਲਦਾ, ਸੁਬਾਹ ਪ੍ਰਕਾਸ਼ ਕਰਦੇ ਹਾਂ, ਠੀਕ ਹੈ। ਫਿਰ ਕੜਾਹ ਪ੍ਰਸ਼ਾਦ ਦੀ ਦੇਗ ਬਣਦੀ ਹੈ, ਦਰ ਪ੍ਰਵਾਨ ਕਰਦੇ ਹਾਂ, ਲੰਗਰ ਤਿਆਰ ਹੁੰਦਾ, ਪਹਿਲਾਂ ਅਸੀਂ ਗੁਰੂ ਨੂੰ, ਇਹਦਾ ਮਤਲਬ ਸਾਡੇ ਲਿਵਿੰਗ ਗੁਰੂ ਹੈ, ਠੀਕ ਹੈ। ਤੇ ਲਿਵਿੰਗ ਗੁਰੂ ਦੀ ਜੇ ਕੋਈ ਬੇਅਦਬੀ ਕਰਦਾ ਤੇ ਉਹਦੀ ਸਜ਼ਾਏ ਮੌਤ ਹੋਣੀ ਚਾਹੀਦੀ ਹੈ। ਉਹ ਫਿਰ ਲੈ ਕੇ ਫਾਈਲ, ਫਿਰ ਉੱਥੇ ਨਹੀਂ, ਫਿਰ ਘੱਟ ਗਿਣਤੀ ਕਮਿਸ਼ਨ ਕੋਲੇ ਚਲਿਆ ਗਿਆ ਮੈਂ, ਲਾਲਪੁਰਾ ਜੀ ਕੋਲੇ, ਤੁਹਾਡੇ ਅਨੰਦਪੁਰ ਸਾਹਿਬ ਦੇ ਇਲਾਕੇ ਦੇ।
ਹੂੰ ਜੀ। ਹੂੰ
ਮੈਂ ਹਾਲਾਂਕਿ ਹੈ ਤਾਂ ਮੇਰੇ ਫਾਦਰ ਫਿਗਰ, ਪਰ ਇੱਥੇ ਮਿਨੋਰਟੀ ਕਮਿਸ਼ਨ ਦੇ ਚੇਅਰਮੈਨ ਨੂੰ ਮਿਲਿਆ ਮੈਂ, ਫਾਦਰ ਵੱਖਰੀ, ਫਾਦਰ ਫਿਗਰ ਪਾਸੇ ਕਰ ਲਏ।
ਹੂੰ ਹੂੰ
ਮੈਂ ਕਿਹਾ ਜੀ ਤੁਸੀਂ ਘੱਟ ਗਿਣਤੀਆਂ ਦੇ ਚੇਅਰਮੈਨ ਹੋ, ਛੇ ਘੱਟ ਗਿਣਤੀਆਂ ਇੰਡੀਆ ਦੇ ਵਿੱਚ, ਐਸ ਘੱਟ ਗਿਣਤੀ ਦਾ ਗੁਰੂ ਗ੍ਰੰਥ ਸਾਹਿਬ ਪਾੜ ਕੇ ਗਲੀਆਂ 'ਚ ਖਿਲਾਰਤਾ ਇਹਨਾਂ ਲੋਕਾਂ ਨੇ, ਇਹਦੇ ਬਾਰੇ ਬੋਲੋ।
ਹੂੰ
ਉਹ ਫਿਰ ਪਹਿਲਾ ਲੈਟਰ ਉਹਨਾਂ ਨੂੰ ਲਿਖੀ ਤੇ ਉਹ ਲੈ ਕੇ ਅਰਜਨ ਰਾਮ ਮੇਘਵਾਲ ਦੇ ਪੇਸ਼ ਹੋ ਗਏ, ਜੋ ਕਿ ਕਾਨੂੰਨ ਮੰਤਰੀ ਹੈ।
ਹੂੰ ਹੂੰ
ਹੀ ਬਿਲੋਂਗ ਟੂ ਬੀਕਾਨੇਰ, ਬੜਾ ਅੱਛਾ ਇਨਸਾਨ ਹੈ। ਪਹਿਲਾਂ ਉਹਦੀ ਵੀ ਸੁਣ ਲਓ। ਅਰਜਨ ਰਾਮ ਮੇਘਵਾਲ ਉਹ ਖੁਦ ਕੀਰਤਨ ਕਰਦਾ ਗੁਰੂ ਗ੍ਰੰਥ ਸਾਹਿਬ ਦਾ, ਐਂਡ ਉਹ ਵੀ ਅਪਸੈਟ ਹੋਇਆ ਸਾਰੀ ਮੇਰੀ ਗੱਲ ਸੁਣ ਕੇ, ਜੋ ਆ ਬਾਤ ਤੁਹਾਨੂੰ ਸੁਣਾ ਰਿਹਾ।
ਹੂੰ
ਮੈਂ ਕਿਹਾ ਸਰ ਮੈਂ ਆਹ ਕੰਮ ਲਈ ਆਇਆ, ਤੁਸੀਂ ਕਾਨੂੰਨ ਮੰਤਰੀ ਹੈ, ਮੈਂ ਸਜ਼ਾਏ ਮੌਤ ਮੰਗਣ ਆਇਆ, ਫਾਂਸੀ ਦਿਓ। ਜੇ ਪੰਜਾਂ 'ਚ ਕਾਨੂੰਨ ਬਣ ਜੇ ਤੇ ਪੰਜਾਂ 'ਚ ਉਹਨੂੰ ਫਾਂਸੀ ਆ ਜੇ, ਕੋਈ ਹੱਥ ਲਾਊਗਾ?
ਹੂੰ ਮੁੜ ਕੇ ਕੋਈ ਹੱਥ ਨਹੀਂ ਲਾਊਗਾ।
ਹੁਣ ਕਹਿ ਦਿੰਦੇ ਆ ਮੰਦਬੁੱਧੀ ਹੈ। ਮੰਦਬੁੱਧੀ ਨੂੰ ਪੁੱਛਣਾ ਹੋਵੇ ਵੀ ਤੈਨੂੰ ਗੁਰੂ ਗ੍ਰੰਥ ਸਾਹਿਬ ਹੀ ਦਿਸਦਾ, ਠੀਕ ਹੈ।
ਹਾਂ,
ਗੁਰੂ ਗ੍ਰੰਥ ਸਾਹਿਬ ਜੋ ਜੀ ਕਰਦਾ ਗਲੀਆਂ 'ਚ ਖਿਲਾਰਤਾ। ਹਾਂ, ਇੱਥੇ ਮੈਂ ਇਹ ਮੈਨੂੰ ਚਿਣਗ ਕਿੱਥੋਂ ਲੱਗੀ?
ਐਂਡ ਉਸ ਨੂੰ ਫਾਈਲ ਪਹੁੰਚ ਚੁੱਕੀ ਹੈ ਐਂਡ ਐਕਸ਼ਨ ਸਟਾਰਟ ਹੋ ਚੁੱਕਿਆ। ਮੈਂ ਸਤਾਰਾਂ ਸਾਲ ਜੋ ਰੌਲਾ ਪਿਆ, ਉਦੋਂ ਹਟ ਕੇ ਕੰਮ ਕਰ ਰਿਹਾ।
ਹੂੰ
ਮੈਂ ਕਹਿੰਦਾ ਇਹਦਾ ਹੱਲ ਤਾਂ ਕੋਈ ਲੱਭੀਏ। ਪ੍ਰੋਬਲਮ ਪ੍ਰੋਬਲਮ ਸਾਰੀ ਸਟੇਟ ਕਰੀ ਜਾ ਰਹੀ ਹੈ, ਸਰਕਾਰਾਂ ਕਰੀ ਜਾ ਰਹੀਆਂ, ਸੋਲੂਸ਼ਨ ਕਿਸੇ ਕੋਲੇ ਨਹੀਂ।
ਕਿਸੇ ਕੋਲ ਨਹੀਂ।
ਹਾਂ, ਥੋੜਾ ਜਿਹਾ ਹੁਣ ਲੀਡਰਾਂ ਨੂੰ ਖਿੱਚਦੇ ਹਾਂ।
ਇਹ ਲੀਡਰਾਂ ਦੀ ਗੱਲ ਕਰ ਰਹੇ ਆਪਾਂ ਵੀ ਦੇਖੋ ਸਰਕਾਰਾਂ ਬਣੀਆਂ, ਹਰੇਕ ਲੀਡਰ ਨੇ, ਹਰੇਕ ਪੰਜਾਬ ਦੀ ਕੋਈ ਵੀ ਰਾਜਨੀਤਿਕ ਪਾਰਟੀ ਹੈ, ਮੈਂ ਕੋਈ ਵਿਸ਼ੇਸ਼ ਤੌਰ ਤੇ ਨਹੀਂ ਗੱਲ ਕਰ ਰਿਹਾ ਕਿ, ਲੇਕਿਨ ਹਰੇਕ ਨੇ ਇਸ ਨੂੰ ਮੁੱਦਾ ਬਣਾਇਆ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨੂੰ ਵਰਤਿਆ ਹੂੰ
ਹਾਂ, ਨਹੀਂ, ਮੁੱਦਾ ਨਾ ਵਰਤਿਆ ਵਰਤਿਆ ਉਹ ਵੀ ਲੈ ਕੇ ਆਉਣਾ ਗੱਲ। ਇੱਕ ਤੁਹਾਡੇ ਡੀਆਈਜੀ ਰਿਟਾਇਰਡ ਹੈ ਰਵਿੰਦਰ ਸਿੰਘ ਰਖੜਾ ਖਟੜਾ ਜੀ, ਖਟੜਾ ਸਾਹਿਬ, ਮੈਂ ਬਹੁਤ ਸਤਿਕਾਰ ਕਰਦਾ, ਗੁਰਸਿੱਖ ਹੈ।
ਖੱਟੜਾ ਸਾਹਿਬ, ਹੂੰ
ਉਹਨਾਂ ਦੀ ਮੈਂ ਇੰਟਰਵਿਊ ਸੁਣੀ ਚਾਰ ਹਫ਼ਤੇ ਪਹਿਲਾਂ, ਤਿੰਨ ਹਫ਼ਤੇ, ਤਿੰਨ ਚਾਰ ਇੰਟਰਵਿਊ ਆਈਆਂ ਤੇ ਮੈਨੂੰ ਮੈਂ ਕਿਹਾ ਯਾਰ ਇਹ ਸੱਚਾਈ ਲੱਗਦੀ ਹੈ ਇਹਦੇ 'ਚ ਜੋ ਬੋਲਦਾ ਵੀਰ, ਵੀ ਜਦੋਂ ਮੈਂ ਰਿਟਾਇਰ ਹੋਇਆ ਮੈਂ ਤਿੰਨਾਂ ਦਾ ਆ ਜਿਹੜਾ ਔਨ ਰਿਕਾਰਡ ਹੈ ਵੀ ਮੈਂ ਤਿੰਨਾਂ ਨੂੰ ਟੰਗਿਆ ਤੇ ਚੌਥਾ ਭੱਜ ਭੁੱਜ ਗਿਆ ਸੀ ਤੇ ਉਹ ਹੁਣ ਫੜਿਆ ਕੋਈ ਪ੍ਰਦੀਪ ਪਤਾ ਨਹੀਂ ਕਲੇਰ ਹੈ ਨਾ, ਠੀਕ ਆ।
ਜੀ, ਹੂੰ ਜੀ ਹੂੰ ਹੂੰ ਜੀ।
ਉਹ ਕਹਿੰਦਾ ਬੇਅਦਬੀ ਦਾ ਰਾਹ ਸਰਸੇ ਨੂੰ ਜਾਂਦਾ,
ਹੂੰ
ਕਿਉਂਕਿ ਉਹਨਾਂ ਨੇ ਮੰਨਿਆ ਕਿ ਸਾਨੂੰ ਪਿਤਾ ਜੀ ਦਾ ਹੁਕਮ ਸੀ
ਵੀ ਉਹ ਤਾਂ ਕਰਨਾ ਸੀ,
ਤਾਂ ਕਰਨਾ। ਉਹਨੇ ਮੰਨਣਾ ਨੇ, ਉਹਨਾਂ ਦੇ ਰਖੜਾ ਸਾਹਿਬ ਦੇ ਸਟੇਟਮੈਂਟ ਹੈ, ਮੇਰੀ ਨਹੀਂ, ਜੋ ਉਹਨਾਂ ਦੀ ਸੁਣੀ।
ਸਟੇਟਮੈਂਟ ਹੂੰ
ਇੱਕ ਰਿਸਪੈਕਟੇਬਲ ਓਨੈਸਟ ਪੁਲਿਸ ਅਫਸਰ ਹੈ ਜਿਨ੍ਹਾਂ ਦੀ ਮੈਂ ਸੁਣੀ ਤੇ ਮੈਂ ਮੈਂ ਕਿਹਾ ਯਾਰ ਵੀ ਇਹ ਕੀ ਹੋ ਰਿਹਾ। ਮੈਂ ਫਿਰ ਲਾਈ ਰਿਪੀਟ ਕਰਕੇ, ਫਿਰ ਸੁਣੀ, ਮੈਂ ਤਿੰਨ ਚਾਰ ਵਾਰੀ ਸੁਣੀ। ਫਿਰ ਉਹ ਤਿੰਨ ਬੰਦੇ ਫੜੇ ਗਏ ਅੰਦਰ, ਇਹ ਭੱਜ ਗਿਆ, ਇਹ ਹੁਣ ਉਹਨਾਂ ਦੇ ਡਿੱਕੇ ਆਇਆ ਪੁਲਿਸ ਦੇ, ਠੀਕ ਆ।
ਹੂੰ
ਰਾਹ ਉੱਥੇ ਨੂੰ ਦੱਸਤਾ ਉਹਨੇ। ਉਸ ਤੋਂ ਬਾਅਦ ਤੁਸੀਂ ਕਿਹਾ ਸੀ ਪੋਲੀਟੀਕਲ ਪਾਰਟੀਆਂ ਲੀਡਰ, ਸਾਡੀਆਂ ਅੱਠ ਜ਼ਿਲ੍ਹੇ ਗਿਣਾ ਦਿੰਦਾ, ਫਾਜ਼ਿਲਕਾ, ਠੀਕ ਹੈ, ਫਿਰੋਜ਼ਪੁਰ, ਮੋਗਾ ਤੇ ਫਰੀਦਕੋਟ, ਮਾਨਸਾ, ਬਠਿੰਡਾ, ਬਰਨਾਲਾ, ਸੰਗਰੂਰ, ਪਟਿਆਲਾ ਤੇ ਮਲੇਰਕੋਟਲਾ ਅੱਧਾ।
ਹੂੰ ਜੀ, ਹੂੰ ਹੂੰ ਅੱਧਾ ਅੱਧਾ ਮਲੇਰਕੋਟਲਾ ਕਿਸ ਤਰ੍ਹਾਂ ਜੀ?
ਉਹ ਸਾਡੇ ਨਾਲੋਂ ਚੰਗੇ ਆ ਮੁਸਲਮਾਨ।
ਹੂੰ
ਹਾਂ, ਉਹ ਤਾਂ ਹਾਦਾ ਨਾਰਾ ਮਾਰਨ ਵਾਲਾ ਮਲੇਰਕੋਟਲਾ ਜਿਹੜਾ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਲਈ ਮਾਰਿਆ ਸੀ। ਇਹ ਅੱਠਾਂ ਜ਼ਿਲ੍ਹਿਆਂ ਦੇ ਲੀਡਰ ਰਾਤ ਨੂੰ ਮੂੰਹ ਬਲੇਟ ਕੇ, ਦਾੜੀ ਜਿਹਦੀ ਖੁੱਲੀ ਪ੍ਰਕਾਸ਼ ਕੀਤੀ ਹੁੰਦੀ ਨੇ ਗੁੱਟੀ ਕਰ ਲਈ,
ਹੂੰ ਹੂੰ ਹੂੰ
ਉੱਥੇ ਦੋ ਦੋ ਬੇਅਦਬੀਆਂ ਕੀਤੀਆਂ ਇਹਨਾਂ ਨੇ। ਮੈਂ ਅੰਮ੍ਰਿਤਧਾਰੀ ਸਿੰਘ ਹਾਂ ਗੁਰੂ ਦਾ, ਤੇ ਮੈਂ ਕਿਰਪਾਨ ਲਾ ਕੇ ਕਿੱਲੇ ਤੇ ਟੰਗਤਾ ਜੀ, ਸਰਸੇ ਵਾਲੇ ਦੇ ਜਾ ਵੜਿਆ ਵੀ ਮੈਨੂੰ ਵੋਟਾਂ ਪਵਾਇਓ ਬਾਬਾ ਜੀ।
ਹੂੰ ਹੂੰ
ਰਾਤ ਨੂੰ ਮੂੰਹ ਬੰਨ੍ਹ ਕੇ ਸਿਕਿਉਰਿਟੀ ਵੀ ਲਾ ਕੇ ਗੱਡੀਆਂ ਚੋਂ। ਇੱਕ ਪਾਸੇ ਗੁਰੂ ਸਾਹਿਬ ਦੇ ਅੰਗ ਖਿਲਾਰੇ ਪਏ ਆ ਗਲੀਆਂ 'ਚ ਤੁਹਾਡੇ ਬਾਪ ਦੇ, ਤੇ ਤੁਹਾਡਾ ਤੁਸੀਂ ਇੰਨੇ ਗਿਰ ਗਏ, ਤੁਸੀਂ ਵੋਟਾਂ ਮੰਗਣ ਲਈ ਉਹ ਸਾਧ ਕੋਲੇ ਤੁਰੇ ਫਿਰਦੇ ਆ ਰਾਤ ਨੂੰ।
ਹੂੰ
ਬੋਲੋ ਹਾਂ,
ਬਿਲਕੁਲ ਬਿਲਕੁਲ, ਸਾਰਾ ਇਹ ਇਸ ਚੀਜ਼ਾਂ ਦੇ ਬਿਲਕੁਲ ਗਵਾਹੀ ਹੈ ਜੀ।
ਰਾਈਟ। ਹਾਂ, ਇੱਕ ਪਾਸੇ ਤਾਂ ਅਸੀਂ ਰੋਈ ਜਾਂਦੇ ਆ ਵੀ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਅੰਗ ਗਲੀਆਂ 'ਚ ਖਿਲਰੇ ਪਏ ਆ, ਇੱਕ ਪਾਸੇ ਇਹ ਬਸ਼ਰਮ ਟੋਲਾ, ਮੈਂ ਇੱਕ ਪਾਰਟੀ ਨੂੰ ਨਹੀਂ ਕਹਿ ਰਿਹਾ, ਸਾਰੀਆਂ ਰਾਜਨੀਤਿਕ ਪਾਰਟੀਆਂ ਦੇ ਲੀਡਰ ਇਹਨਾਂ ਅੱਠ ਨੌ ਜ਼ਿਲ੍ਹਿਆਂ ਦੇ ਇੱਧਰੋਂ ਵੀ ਗਏ ਹੋਣੇ ਆ, ਕਿਉਂਕਿ ਉਹਨਾਂ ਦੇ ਉਹਨਾਂ ਦੇ ਜੋ ਵੀ ਸੇਵਾਦਾਰ, ਮੈਂ ਕਿਸੇ ਦੇ ਧਰਮ 'ਚ ਨਹੀਂ ਦਖਲ ਦਿੰਦਾ, ਮੈਂ ਹਰ ਧਰਮ ਦਾ ਸਤਿਕਾਰ ਕਰਦਾ, ਪਰ ਯਾਰ ਬਾਰ-ਬਾਰ ਸਾਡੇ ਗੁਰੂ ਗ੍ਰੰਥ ਸਾਹਿਬ ਨੂੰ ਇੰਨੀ ਬੇਅਦਬੀ, ਇੱਕ ਲਿਵਿੰਗ ਗੁਰੂ ਦਾ ਇਹ ਮਰਡਰ ਨਹੀਂ?
ਹੂੰ ਹੂੰ
ਐਂਡ ਕਿੰਨੀਆਂ ਸਿੱਟਾਂ ਬਣੀਆਂ, ਕਿੰਨੀਆਂ ਬਣੀਆਂ, ਕੋਈ ਰਿਜ਼ਲਟ ਨਿਕਲਿਆ?
ਹੂੰ
ਮੇਰੇ ਵਰਗੇ ਲੀਡਰ ਕੁਰਸੀਆਂ ਵੀ ਲੈ ਗਏ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨੂੰ ਵਰਤ ਕੇ, ਵਰਤ ਕੇ ਕੁਰਸੀ ਵੀ ਲੈ ਗਏ ਤੇ ਕੀ ਰਿਜ਼ਲਟ?
ਬੇਅਦਬੀ ਦੇ ਨਾਂ ਤੇ ਵਰਤ ਕੇ ਵਰਤ ਕੇ
ਕੀ ਕਹਿੰਦੇ? ਕੋਈ ਕਹਿੰਦਾ ਮੈਂ ਤਿੰਨਾਂ ਮਹੀਨਿਆਂ 'ਚ ਇਹ ਕਰ ਦੂੰ, ਕੋਈ ਕਹਿੰਦਾ ਮੈਂ ਛੇਆਂ ਮਹੀਨਿਆਂ 'ਚ, ਕੱਖ ਨਹੀਂ ਹੋਇਆ। ਇਸ ਕਰਕੇ ਮੈਂ ਇਹਨਾਂ ਦੀ ਲਾਈਨ ਤੋਂ ਪਾਸੇ ਹੋ ਗਿਆ। ਨਾ ਹੀ ਮੈਂ ਇਹਨਾਂ ਨੂੰ ਮਾੜਾ ਕਹਿੰਦਾ, ਮੈਂ ਕਹਿੰਦਾ ਯਾਰ ਮੈਂ ਕੀ ਕਰ ਸਕਾਂ।
ਹੂੰ
ਤੇ ਮੈਂ ਤਾਂ ਜੀ ਦਿੱਲੀ ਉਸ ਕਾਨੂੰਨ ਮੰਤਰੀ ਦੇ ਅੱਗੇ ਪੇਸ਼ ਹੋ ਗਿਆ ਤੇ ਉਹਨੇ ਉਹਨੇ ਵੀ ਮੇਰੀ ਦੁੱਖ ਭਰੀ ਬਾਤ, ਦਾਸਤਾਨ ਜਿਹੜੀ ਪ੍ਰੈਕਟੀਕਲ ਤੱਥਾਂ ਤੇ ਆਧਾਰਿਤ ਹੈ, ਅੱਛੀ ਤਰ੍ਹਾਂ ਸੁਣੀ ਹੈ। ਬਸ ਇੱਕੋ ਹੀ ਬੇਨਤੀ ਕੀਤੀ, ਮੈਂ ਕਿਹਾ ਮੈਂ ਆਪਦੇ ਲਈ ਨਹੀਂ ਮੰਗਣ ਆਇਆ, ਤੇ ਦਿੱਲੀ ਸਾਡੇ ਲੀਡਰ ਆਪਦੇ ਲਈ ਮੰਗਣ ਜਾਂਦੇ ਸੀ, ਪੰਜਾਬ ਲਈ ਨਹੀਂ, ਆਪਦੇ ਲਈ, ਆਪਣੇ ਲਈ।
ਆਪਣੇ ਲਈ।
ਮੈਂ ਆਪਦੇ ਲਈ ਨਹੀਂ ਮੰਗਣ ਗਿਆ, ਗੁਰੂ ਗ੍ਰੰਥ ਸਾਹਿਬ ਜੋ ਕਿ ਸਰਬ ਸਾਂਝੀਵਾਲਤਾ ਦਾ, ਉਹਦੇ ਲਈ ਮੰਗਣ ਗਿਆ, ਸਾਡੇ ਬਾਪ ਲਈ।
ਜਿਹੜਾ ਬੇਅਦਬੀ ਕਰੇਗਾ ਉਹਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ, ਚੁਰਾਹੇ ਟੰਗਣਾ ਚਾਹੀਦਾ।
ਫਾਂਸੀ ਸਜ਼ਾ ਹੋ ਜਾਏ, ਹਾਂ, ਇੱਕ ਜਾਂ ਫਾਂਸੀ ਜਾਂ ਉਮਰ ਕੈਦ, ਕੋਈ ਨਹੀਂ ਹੋਏਗੀ ਉਦੋਂ ਬਾਅਦ, ਇਹ ਗਰੰਟੀ ਮੈਂ ਦੇ ਦਿੰਦਾ, ਬੰਦ ਹੋ ਜਾਏਗੀ, ਇਹ ਮੈਂ ਲਿਖ ਕੇ ਦੇਣ ਨੂੰ ਤਿਆਰ ਹਾਂ।
ਹੂੰ ਆਪਣੇ ਆਪ ਬੰਦ ਹੋ ਜਾਏਗੀ।
ਡਰ ਹੁਣ ਤੇ ਤੁਸੀਂ ਬਲਾਤਕਾਰ ਦੱਸੋ ਸਾਊਦੀ ਅਰੇਬੀਆ 'ਚ ਕਿਤੇ ਹੋਇਆ? ਪੁੱਛੋ ਕਦੇ ਹਿਸਟਰੀ, ਦੁਬਈ 'ਚ ਹੋਇਆ, ਕਤਰ 'ਚ ਹੋਇਆ?
ਹੂੰ ਹੂੰ
ਉੱਥੇ ਕਾਨੂੰਨ ਸਖਤ ਹੈ। ਸਾਡੇ ਕਾਨੂੰਨ ਦੇ ਵਿੱਚ ਲੂਪ ਹੋਲ ਦਾ ਬੰਦਾ
ਆ ਬੰਗਾਲ ਦਾ ਜਿਹੜਾ ਬਲਾਤਕਾਰ ਹੈ, ਇਸ ਤੋਂ ਬਾਅਦ ਦਸ ਬਲਾਤਕਾਰ ਨਾਲ ਨਾਲ ਹੋ ਗਏ ਜੀ।
ਕਿੱਡਾ ਕਿੱਡਾ ਬੇਟ ਹੋ ਚੁੱਕੇ ਆ। ਬਸ ਅਸੀਂ ਫੇਲ ਆ ਜੀ।
ਹੂੰ
ਐਂਡ ਸਾਡੇ ਤੇ ਕੋਈ ਧਰਮ ਦਾ ਅਸਰ ਨਹੀਂਗਾ। ਗੁਰਦੁਆਰੇ ਮੰਦਰ ਬਹੁਤ ਆ ਸਾਡੇ ਕੋਲੇ, ਟੱਲੀਆਂ ਖੜਕਾਈ ਜਾਂਦੇ ਆ ਹਿੰਦੂ ਵੀਰ, ਤੇ ਅਸੀਂ ਵੀ ਜਕਾਰੇ ਛੱਡੀ ਜਾਂਦੇ, ਪਰ ਡਰ ਵੀ ਰੱਖੋ ਨਾ ਗੁਰੂ ਦਾ, ਭੈ ਰੱਖੋ।
ਡਾਕਟਰ ਸਾਹਿਬ, ਇੱਕ ਗੱਲ ਮੈਂ ਵਿੱਚ ਤੁਹਾਨੂੰ ਟੋਕ ਰਿਹਾ ਵੀ ਤੁਸੀਂ ਬੜੀ ਵਧੀਆ ਗੱਲ ਕਹੀ ਕਿ ਪੰਜਾਬ ਦੇ ਵਿੱਚ ਬੇਅਦਬੀਆਂ ਹੁੰਦੀਆਂ, ਯੂਰਪ ਦੇ ਜਾਂ ਵਿਦੇਸ਼ਾਂ ਦੇ ਵਿੱਚ ਕਿਤੇ ਵੀ ਇਹ ਚੀਜ਼ ਦੇਖਣ ਨੂੰ ਨਹੀਂ ਮਿਲਦੀ।
ਹੂੰ
ਰਾਜਨੀਤੀ ਉੱਥੇ ਵੀ ਹੁੰਦੀ ਹੈ, ਸਾਡੇ ਵੀ ਰਾਜਨੀਤੀ ਉੱਥੇ ਵੀ, ਤਾਂ ਇਹ ਮੇਜਰ ਫਰਕ ਮੈਂ ਸਵਾਲ ਕਰ ਰਿਹਾ ਤੁਹਾਨੂੰ, ਹਾਲਾਂਕਿ ਤੁਸੀਂ ਮੈਨੂੰ ਕੀਤਾ ਸੀ ਇਸ ਗੱਲ ਦਾ ਸਵਾਲ, ਪਰ ਇਹ ਕੀ ਫਰਕ ਦੇਖਦੇ ਤੁਸੀਂ?
ਹਾਂ ਬਿਲਕੁਲ
ਤਾਂ ਦੋਨੋਂ ਪਾਸੇ ਰਹਿੰਦੇ ਆ ਕਦੇ।
ਵੀਰ ਜੀ, ਮੈਂ ਤਾਂ ਇਹ ਕਹੂੰਗਾ ਵੀ ਉਹ ਜਿਹੜੇ ਉੱਥੋਂ ਦੀਆਂ ਸਰਕਾਰਾਂ ਆ,
ਹੂੰ
ਉਹ ਸਾਡੇ ਸਾਡੀ ਵੀ ਕੇਅਰ ਕਰਦੇ ਤੇ ਸਾਡੇ ਗੁਰੂ ਗ੍ਰੰਥ, ਉਹ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹ ਰਹੇ ਆ। ਲਾਇਬ੍ਰੇਰੀਆਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਨੂੰ ਸੁਸ਼ੋਭਿਤ ਹੈ ਉਸੇ ਕਾਇਦੇ ਕਾਨੂੰਨ ਅਨੁਸਾਰ ਵੀ ਇਹ ਉਹਨਾਂ ਦਾ ਲਿਵਿੰਗ ਗੁਰੂ ਹੈ।
ਹੂੰ
ਜੇ ਅਸੀਂ ਲਾਇਬ੍ਰੇਰੀ 'ਚ ਰੱਖਣਾ ਇਹਨੂੰ, ਹਾਂ, ਮਰਜ਼ਾਦਾ ਦੇ ਅਨੁਸਾਰ ਰੱਖਿਆ ਗਿਆ ਹੈ।
ਤੇ ਪੂਰੀ ਮਰਿਆਦਾ ਦੇ ਨਾਲ।
ਇਹਨਾਂ ਲੀਡਰਾਂ ਨੂੰ ਕੋਈ ਸ਼ਰਮ ਨਹੀਂ।
ਹੂੰ
ਜਿੱਥੋਂ ਸ਼ਰਮ ਖਤਮ ਹੋ ਜੇ ਉਹ ਤਾਂ ਉਹ ਤਾਂ ਮੁਲਕ ਖਤਮ ਹੋ ਜਾਣਾ, ਲੋਕ ਖਤਮ ਹੋ ਜਾਣਾ, ਧਰਮ ਧਰਮ ਨਹੀਂ ਖਤਮ ਹੋਏਗਾ। ਇਹ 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 ਇੱਕ ਪੋਜ਼ ਖਤਮ ਹੋ ਜਾਣਾ ਚਾਹੀਦਾ।
ਹੂੰ
ਸਾਰੀਆਂ ਪਾਰਟੀਆਂ ਪੋਲੀਟੀਕਲ ਇਨਵੋਲਵ ਹੈ, ਜਿਹੜੀ ਹੈ ਆਪਦੇ ਬਾਪੂ ਨੂੰ ਛੱਡ ਕੇ ਗੁਰੂ ਗ੍ਰੰਥ ਸਾਹਿਬ ਨੂੰ ਉੱਥੇ ਗਈਆਂ। ਮੈਂ ਨਹੀਂ ਕਹਿੰਦਾ, ਖੱਟੜਾ ਸਾਹਿਬ ਨੇ ਕਹਿਤਾ, ਰਾਤ ਨੂੰ ਗਏ ਆ, ਸਿਕਿਉਰਟੀਆਂ ਛੱਡ ਕੇ ਗਏ ਆ, ਹੁਣ ਧਰਨਿਆਂ ਤੇ ਬੈਠੇ ਇਨਸਾਫ ਲੈਣ ਲਈ। ਡਿਊਲ ਸਟੈਂਡਰਡ ਹੈ, ਰਾਈਟ?
ਹੂੰ
ਕੀ ਕਰਨ ਲੱਗੇ? ਜਿਹੜਾ ਧਰਮ ਨਾਲ ਇਹੋ ਜਿਹਾ ਕੁਝ ਕਰ ਜੂ ਆਪਦੇ ਬਾਪ ਨਾਲ, ਤਾਂ ਕਿਸੇ ਦਾ ਵੀ ਨਹੀਂ, ਨਾ ਨਾ ਕਿਸੇ ਦਾ ਵੀ ਨਹੀਂ।
ਉਹ ਲੋਕਾਂ ਦਾ ਕੀ ਕਰਨਗੇ?
ਉਹ ਜਿਹੜੇ ਆਪਦੇ ਬਾਪ ਦੇ ਨਹੀਂ ਬਣੇਗੇ, ਜਿਹੜੇ ਸਾਰੇ ਪਰਿਵਾਰ ਸਾਡੇ ਤੇ ਬਾਹਰ ਗਏ, ਅਨੰਦਪੁਰ ਸਾਹਿਬ ਦੀ ਧਰਤੀ ਤੋਂ ਹਰ ਸਾਲ ਪੱਟ ਕੇ ਲੈ ਗਏ।
ਹੂੰ
ਮੈਂ ਪਿਛਲੀ ਇੰਟਰਵਿਊ 'ਚ ਵੀ ਕਿਹਾ ਸੀਗਾ, ਹੈਂ, ਗੁਰੂ ਗੋਬਿੰਦ ਸਿੰਘ ਜੀ ਮੈਡੀਕਲ ਕਾਲਜ ਮਨਜ਼ੂਰ ਹੋਇਆ, ਫਰੀਦਕੋਟ ਚਲਿਆ ਗਿਆ, ਏਮਜ਼ ਮਨਜ਼ੂਰ ਹੋਏ, ਸਾਡੇ ਗੁਰੂ ਦੇ ਪਿੰਡ ਬਿਆਲੀ ਸਾਲ ਦੀ ਉਮਰ 'ਚ ਗੁਰੂ ਸਾਹਿਬ ਚਲੇ ਗਏ, ਬਿਆਲੀ ਸਾਲ ਦੀ ਉਮਰ 'ਚ, ਠੀਕ ਹੈ।
ਜੀ। ਹੂੰ
ਐਂਡ ਨਾਲ ਨੈਣਾ ਦੇਵੀ ਮੰਦਿਰ ਹੈ।
ਮਤਲਬ ਸਾਡੇ ਹਿੰਦੂ ਸਿੱਖਾਂ ਦੋਨਾਂ ਦੇ ਪਵਿੱਤਰ ਸਥਾਨ ਹੈ। ਐਂਡ ਆਓ ਰਲ ਕੇ ਆਪਾਂ ਮਿਲ ਕੇ ਅੱਗੇ ਤੋਂ ਇਸ ਤਰ੍ਹਾਂ ਦਾ ਕੰਮ ਨਾ ਹੋਵੇ। ਸਾਰੇ ਆਪ ਸਾਥ ਦਿਓ ਸਾਡਾ ਐਂਡ ਇਸ ਮਿਸ਼ਨ ਦੇ ਵਿੱਚ, ਐਂਡ ਅਕਾਲ ਪੁਰਖ ਕਿਰਪਾ ਕਰਨਗੇ। ਅਸੀਂ ਸ਼ਾਂਤੀ ਨੂੰ ਮੰਨਣ ਵਾਲੇ ਲੋਕ ਹਾਂ ਜੀ। ਸਾਡੇ ਗੁਰੂ ਦਾ ਇੱਕੋ ਹੀ ਸੁਨੇਹਾ ਸੀ। ਗੁਰੂ ਅਰਜਨ ਦੇਵ ਜੀ ਜਦੋਂ ਤੱਤੀਆਂ ਤਵੀਆਂ ਤੇ ਬਿਠਾਏ, ਉਹ ਪਾਠ ਹੀ ਕੀਤਾ ਉਹਨਾਂ ਨੇ।
ਹੂੰ
ਠੀਕ ਹੈ। ਅਸੀਂ ਕਹਿੰਦੇ ਸ਼ਾਂਤੀ ਦੇ ਪੁਜਾਰੀ ਬਣੋ, ਸਾਫ਼ ਦਿਲ ਆ, ਵੇਚੋ ਨਾ।
ਹੂੰ
ਜਿਹੜੇ ਪਬਲਿਕ ਨੂੰ ਵੇਚ ਦਿੰਦੇ ਆ ਤੇ ਆਪਦੇ ਗੁਰੂ ਗ੍ਰੰਥ ਸਾਹਿਬ ਨੂੰ ਵੀ ਵੇਚਤਾ।
ਹੂੰ
ਜੇ ਨਹੀਂ ਵੇਚਿਆ ਲੀਡਰ, ਉਹ ਦੱਸੋ। ਹੂੰ ਰੱਖਦਾ ਹੋਣਾ ਗਲਾਸ ਟੇਬਲ ਤੇ, ਹੁਣ ਲੰਘਦਾ ਨਹੀਂ ਹੋਣਾ। ਦਿਓ ਮੇਰੀਆਂ ਗੱਲਾਂ ਦਾ ਜਵਾਬ।
ਹੂੰ
ਜ਼ਿੰਮੇਦਾਰ ਹੈ ਲੋਕ। ਕਹਿਣਾ ਪਿਆ, ਮੈਂ ਬਿਲਕੁਲ ਨਹੀਂ ਬੋਲਿਆ ਸਤਾਰਾਂ ਸਾਲ। ਮੈਂ ਕਿਹਾ ਯਾਰ ਵੀ ਮੈਨੂੰ ਪਤਾ ਨਹੀਂ, ਜਦੋਂ ਜਦੋਂ ਉਹਨੇ ਉਹਦੀ ਇੰਟਰਵਿਊ ਨੇ ਅੱਖਾਂ ਖੋਲੀਆਂ ਵੀ ਯਾਰ ਸਾਡਾ ਵੀ ਫਰਜ਼ ਬਣਦਾ, ਡਿਊਟੀ ਬਣਦੀ ਹੈ।
ਹੂੰ
ਡਿਊਟੀ ਵੀ ਇਹਨਾਂ ਵਾਂਗੂ ਨਹੀਂ ਨਿਭਾਈ, ਪਹਿਲਾਂ ਸੀਸ ਰਗੜਿਆ ਵੀ ਸਾਡੀ ਵੀ ਗਲਤੀ ਹੈ, ਮੇਰੀ ਵੀ ਗਲਤੀ ਹੈ।
ਅੰਮ੍ਰਿਤਸਰ ਸਾਹਿਬ ਜਾ ਕੇ ਆਏ ਫਿਰ ਤੁਸੀਂ?
ਹਾਂ, ਪਹਿਲਾਂ ਪਹਿਲਾਂ ਉੱਥੋਂ ਸਟਾਰਟ ਹੋਇਆ ਮਿਸ਼ਨ ਹੀ, ਉੱਥੋਂ ਸਟਾਰਟ ਹੋਇਆ।
ਹੂੰ ਅਕਾਲ ਤਖਤ ਸਾਹਿਬ ਪਹੁੰਚੇ ਤੁਸੀਂ?
ਫਿਰ ਅਕਾਲ ਤਖਤ ਸਾਹਿਬ, ਫਿਰ ਜਥੇਦਾਰ ਜੀ ਨੂੰ ਮਿਲ ਕੇ ਤੇ ਫਿਰ ਦਿੱਲੀ ਗਿਆ, ਨੈਸ਼ਨਲ ਮਾਈਨੋਰਿਟੀ ਕਮਿਸ਼ਨ ਨੂੰ ਨਾਲ ਲੱਗਿਆ।
ਹੂੰ
ਚਲੋ ਘੱਟ ਗਿਣਤੀ ਹੈ, ਆਹ ਕੁਛ ਹੋ ਗਿਆ, ਸੁੱਤੇ ਪਏ ਹੋ ਸਾਰੇ, ਜਗਾਇਆ ਚੁੰਡੀਆਂ ਵੜ ਵੜ।
ਹੂੰ
ਠੀਕ ਹੈ। ਐਂਡ ਗੁਰੂ ਸਾਹਿਬ ਦੀ ਕਿਰਪਾ ਹੋਏਗੀ ਐਂਡ ਉਹ ਆਪ ਹੀ ਰਸਤਾ ਬਣਾ ਲੈਂਦਾ।
ਤੇ ਪੰਜਾਬ ਦੇ ਵਿੱਚ ਇਹ ਤੁਸੀਂ ਇੱਕ ਸਪੈਸ਼ਲ ਟ੍ਰਿਪ ਤੇ ਇਸ ਸਮੇਂ ਵੀ ਜਿਹੜਾ ਇੱਕ ਤਾਂ ਕੈਂਸਰ ਹੈਗਾ ਮੈਡੀਕਲੀ ਜਿਹੜਾ ਕੈਂਸਰ ਹੋ ਰਿਹਾ, ਤੇ ਇੱਕ ਆਹ ਜਿਹੜੀ ਆ ਇੱਕ ਤੁਸੀਂ ਮੁੱਦਾ ਮੁੱਦਾ ਨਹੀਂ ਮੈਂ ਕਹਿ ਸਕਦਾ, ਹਾਂ, ਇਹ ਜੋ ਬੇਅਦਬੀਆਂ ਹੋ ਰਹੀਆਂ ਨੇ ਇਸ ਦੇ ਖਿਲਾਫ ਜਿਹੜਾ ਹੈ ਤੁਸੀਂ ਜਿਹੜਾ ਇਹ ਨਾਅਰਾ ਦੇ ਰਹੇ ਹੋ ਤੇ ਜੋ ਤੁਸੀਂ ਆਵਾਜ਼ ਬੁਲੰਦ ਕੀਤੀ ਹੈ।
ਇਹ ਉਦੋਂ ਵੱਡਾ ਕੈਂਸਰ ਹੈ। ਹਾਂ, ਐਂਡ ਹਿੰਦੂ ਸਿੱਖ ਦਾ ਸਾਂਝਾ ਉਹਨਾਂ ਹੀ ਗੀਤਾ ਲਈ ਜਦ ਜਿਹੜੀ ਲੈਟਰ ਲਿਖੀ ਗਈ ਹੈ, ਲੀਗਲੀ ਲੈਟਰ ਭੇਜੀ ਗਈ ਹੈ, ਉਹ 'ਚ ਲਿਖਿਆ ਗਿਆ ਵੀ ਅਸੀਂ ਸਭ ਪਵਿੱਤਰ ਗ੍ਰੰਥਾਂ ਦਾ ਸਤਿਕਾਰ ਕਰਦੇ ਹਾਂ, ਸਭ ਲਈ ਕਾਨੂੰਨ ਬਣੇ ਨਾ, ਸਭ ਲਈ ਬਣੇ, ਸਭ ਲਈ ਬਣੇ, ਸਭ ਲਈ ਬਣੇ।
ਹਾਂ। ਹੂੰ ਸਭ ਲਈ
ਹਾਂਜੀ। ਐਂਡ ਗੁਰੂ ਸਾਹਿਬ ਅੰਗ ਸੰਗ ਹੈ ਜੀ, ਐਂਡ ਉਹਨਾਂ ਉਹੀ ਲੈ ਕੇ ਗਏ ਆ ਮੈਨੂੰ, ਮੈਂ ਸੋਚਿਆ ਨਹੀਂ ਸੀ।
ਹੂੰ
ਉਹਨਾਂ ਦੀ ਕਿਰਪਾ ਹੈ, ਸ਼ਬਦ ਗੁਰੂ ਦੀ ਕਿਰਪਾ, ਠੀਕ ਹੈ।
ਹੂੰ
ਐਂਡ ਬੜੇ ਅੱਛੇ ਲੋਕ ਆ ਮੇਰੇ ਨਾਲ। ਮੈਂ ਬੇਨਤੀ ਕਰਦਾ ਰਿਟਾਇਰਡ ਜੱਜਸ ਨੂੰ, ਰਿਟਾਇਰਡ ਆਰਮੀ ਆਫੀਸਰਸ ਨੂੰ, ਪਲੀਜ਼ ਜੁਆਇਨ ਅਸ। ਅਸੀਂ ਗਲੋਬਲ ਪੰਜਾਬੀ ਐਸੋਸੀਏਸ਼ਨ ਸੈਟਅਪ ਕਰ ਦਿੱਤੀ ਸਾਰੇ ਵਰਲਡ ਦੀ, ਨਾਨ ਪੋਲੀਟੀਕਲ ਪਾਰਟੀ ਹੈ ਸਾਡੀ ਇਹ, ਕੋਈ ਰਾਜਨੀਤੀ ਨਹੀਂ, ਸਿਰਫ ਪੰਜਾਬੀਅਤ ਦੀ।
ਹੂੰ
ਇਹਦੇ 'ਚ ਹਿੰਦੂ ਵੀ ਹੈ, ਪੰਜਾਬੀ ਐਸੋਸੀਏਸ਼ਨ।
ਗਲੋਬਲ ਪੰਜਾਬੀ ਐਸੋਸੀਏਸ਼ਨ, ਠੀਕ ਹੈ ਜੀ।
ਹਾਂਜੀ।
ਹੂੰ
ਤੇ ਅਸੀਂ ਬੇਨਤੀ ਸਭ ਨੂੰ ਕਰਦੇ ਹਾਂ ਵੀ ਸਾਡੇ ਨਾਲ ਜੁਆਇਨ ਕਰੋ। ਅਸੀਂ ਪੰਜਾਬ ਦਾ ਕੋਈ ਵੀ ਦਰਦ ਹੈ ਉਹ ਦਿੱਲੀ ਲੈ ਕੇ ਜਾਵਾਂਗੇ।
ਹੂੰ
ਅਸੀਂ ਕੁਲਵੰਤ ਸਿੰਘ ਨੂੰ ਰਾਜ ਸਭਾ ਦੇਤੀ ਤੇ ਕੁਲਵੰਤ ਸਿੰਘ ਦੇ ਮੂੰਹ ਤੇ ਜਿੱਪ ਨਹੀਂ ਲੱਗੂ ਤੇ ਨਾ ਹੀ ਮੈਨੂੰ ਚਾਹੀਦੀ ਹੈ।
ਹੂੰ
ਮੈਂ ਵਿਕੂ ਨਹੀਂਗਾ। ਵਿਕ ਜਾਂਦੇ ਉੱਥੇ ਜਾ ਕੇ, ਇੱਥੋਂ ਕੁਛ ਹੋਰ ਹੁੰਦੇ, ਉੱਥੇ ਜਾ ਕੇ ਵਿਕ ਜਾਂਦੇ ਆ। ਫਿਰ ਉਹ ਮੁੜੇ ਆਉਂਦੇ ਆ, ਮੁੱਦਾ ਹੀ ਭੁੱਲ ਜਾਂਦੇ ਆ, ਮੁੱਦਾ ਭੁੱਲ ਜਾਂਦੇ ਆ, ਰਾਈਟ।
ਮੁੱਦਾ ਹੀ ਭੁੱਲ ਜਾਂਦੇ, ਮੁੱਲ ਲੱਗ ਜਾਂਦਾ ਨਾ।
ਹਾਂ, ਬਕਾਊ ਕੌਮ ਆ ਅਸੀਂ।
ਹਾਂ।
ਹੁਣ ਮੈਂ ਹਰਿਆਣੇ ਦੇ ਜੱਜ ਦਾ ਧੰਨਵਾਦ ਕਰਨਾ ਹੈ।
ਜਿਹਨੇ ਸਰਸਾ ਵਾਲੇ ਸਾਧ ਨੂੰ ਟੰਗਿਆ ਸੀ।
ਅੱਛਾ ਅੱਛਾ, ਉਹ ਜਗਦੀਪ ਸਿੰਘ ਜੀ ਦਾ।
ਹਾਂ, ਜਗਦੀਪ ਜੀ ਦਾ।
ਹੂੰ ਜੀ।
ਉਹ ਛੋਟਾ ਜੱਜ ਸੀ ਵਿਚਾਰਾ ਹੈ। ਕਿਹੜੀ ਕੋਰਟ ਸੀ ਚੰਡੀਗੜ੍ਹ ਦੀ ਇਹ ਮੈਨੂੰ ਦੱਸਿਓ।
ਹੂੰ ਪੰਚਕੂਲੇ ਦੀ ਕੋਰਟ ਸੀ, ਹਾਂਜੀ।
ਪੰਚਕੂਲ, ਪੰਚਕੂਲਾ। ਮੈਂ ਉਹਦੇ ਮਾਪੇ ਨੂੰ ਸਲੂਟ ਕਰਦਾ ਤੇ ਮਿਲਣ ਆਉਂਗਾ ਤੁਹਾਨੂੰ, ਜਿਹੜਾ ਨੇ ਇਸ ਬੱਚੇ ਨੂੰ ਜਨਮ ਦਿੱਤਾ, ਜਿਹਨੇ ਇਸ ਬਲਾਤਕਾਰੀ ਨੂੰ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵਾਲਿਆਂ ਨੂੰ ਟੰਗਤਾ।
ਹੂੰ
ਧੰਨਵਾਦ ਤੇਰਾ ਮੇਰੇ ਹਿੰਦੂ ਵੀਰਾ। ਸਾਡਾ ਕੋਈ ਸਿੱਖ ਹੁੰਦਾ ਉਹਨੇ ਪੰਜ ਸੱਤ ਕਰੋੜ 'ਚ ਵਿਕ ਜਾਣਾ ਸੀ।
ਹੂੰ
ਬਕਾਊਆਂ ਸੀ, ਮੈਂ ਬਕਾਊਆਂ, ਮੈਂ ਵੀ ਬਕਾਊਆਂ। ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਮੈਂ ਆਪ ਦੀ ਗੱਲ ਕਰਦਾ। ਤੂੰ ਵਿਕਿਆ ਨਹੀਂ, ਤੇਰੇ ਮਾਂ-ਬਾਪ ਦਾ ਉਹ ਪਵਿੱਤਰ ਖੂਨ ਹੈ ਤੇਰੇ 'ਚ।
ਵਾਹ ਜੀ ਵਾਹ।
ਇਹ ਸੱਚ ਹੈ।
ਉਹ ਲਾਈਵ ਦੇਖਿਆ ਸਭ ਨੇ, ਉਹ ਜੱਜਮੈਂਟ ਮਿੰਟ ਮਿੰਟ ਬਾਅਦ ਆ ਰਹੀ ਸੀ, ਹਰ ਦਸ ਦਸ ਮਿੰਟ ਬਾਅਦ ਜੱਜਮੈਂਟ, ਹਰ ਦਸ ਮਿੰਟ ਬਾਅਦ।
ਹਾਂ, ਦੋ ਦੋ ਦਸ ਮਿੰਟ ਆ ਰਹੀ ਸੀ ਨਾ। ਐਂਡ ਐਂਡ ਛੋਟੀ ਉਮਰ ਦਾ ਸੈਸ਼ਨ ਜੱਜ ਵੀ ਨਹੀਂ ਉਹ ਕੋਰਟ ਦੇ ਵਿੱਚ, ਪਤਾ ਨਹੀਂ ਮੈਨੂੰ ਮੈਨੂੰ ਹੁਣ ਮੈਂ ਕਾਨੂੰਨ ਦੇ, ਮੈਂ ਰਿਸਪੈਕਟੇਬਲ ਕੋਰਟ ਦਾ ਬੜਾ ਸਤਿਕਾਰ ਕਰਦਾ ਕੋਰਟਸ ਦਾ।
ਹੂੰ ਹੂੰ
ਐਂਡ ਜਿਹਨੇ ਇਹ ਕੀਤਾ, ਆਪਾਂ ਵਿਕ ਜਾਣਾ ਸੀ, ਆਪਾਂ ਬਿੱਲ ਜਾਣ ਆਪਾਂ ਆਪਾਂ ਵਿਕ ਜਾਣਾ ਸੀ ਨਾ।
ਬਿਲਕੁਲ ਫੇਅਰ। ਹੂੰ
ਪੰਜ ਸੱਤ ਕਰੋੜ ਦੇ ਦਿੰਦੇ ਮੈਨੂੰ, ਤੇ ਆਫਰ ਉਹਨੂੰ ਵੀ ਹੋਏ ਸੀ, ਉਹ ਵਿਕਿਆ ਨਹੀਂ। ਬਾਲੇ ਬਾਲੇ ਜਕਾਰੇ ਨਾ ਛੱਡਿਆ ਕਰੋ, ਉਹ ਵਿਕਿਆ ਨਹੀਂ।
ਬੜੀ ਹੂੰ ਨਹੀਂ ਬਿਲਕੁਲ, ਉਹਨਾਂ ਦੀ ਜੱਜਮੈਂਟ ਦੀ ਖਾਸ ਗੱਲ ਹੈ, ਲੋਕ ਸਬਸਕ੍ਰਾਈਬਰਸ ਵੀ ਸਾਡੇ ਕਮੈਂਟਸ ਕਰਨਗੇ ਕਿ ਜਦੋਂ ਉਹ ਦੰਗੇ ਚੱਲ ਰਹੇ ਸੀ ਪੰਚਕੂਲੇ ਦੇ ਵਿੱਚ ਤੇ ਨਾਲ ਨਾਲ ਉਹਨਾਂ ਦੀਆਂ ਜੱਜਮੈਂਟਸ ਆ ਰਹੀਆਂ ਸੀ ਹਰ ਪੰਦਰਾਂ ਮਿੰਟ ਬਾਅਦ, ਵੀਹ ਮਿੰਟ ਬਾਅਦ।
ਦੱਸੋ, ਬੋਲੋ। ਹੂੰ ਹੂੰ ਉਹ ਉਹ ਝੁਕਿਆ ਨਹੀਂ, ਉਹ ਵੀ ਗੁਰੂ ਦਾ ਸਿੱਖ ਹੈ।
ਹੂੰ
ਗੁਰੂ ਦਾ ਅਸਲ ਸਿੱਖ ਉਹ ਹੈ ਗੁਰੂ ਦਾ, ਅਸਲ ਸਿੱਖ ਉਹ ਹੈ ਗੁਰੂ ਦਾ।
ਹਾਂ, ਅਸਲ ਅਸਲ ਹਾਂ,
ਮੈਂ ਸਲੂਟ ਕਰਦਾ, ਮੇਰੀ ਟੀਮ ਜਾਊਗੀ ਉਸ ਪਿੰਡ, ਪੂਰੀ ਦੱਬ ਕੇ ਸੇਵਾ ਕਰਾਂਗੇ ਕਰਾਂਗੇ ਜੀ।
ਸਨਮਾਨਿਤ ਕਰੋਗੇ ਉਹਨਾਂ।
ਗੋਲਡ ਮੈਡਲ ਨਾ ਕਰਕੇ ਆਊਂਗਾ।
ਆਹਾ,
ਮੇਰੇ ਜਿੰਨੇ ਮੈਡਲ ਮਿਲੇ ਆ ਮੈਨੂੰ, ਮੈਂ ਉਹਦੇ ਗਲ 'ਚ ਪਾਇਆ ਹੋਣੇ ਆ।
ਵਾਹ ਜੀ ਵਾਹ, ਕਮਾਲ ਦੀ।
ਮੈਂ ਕਹਿਣਾ ਤੂੰ ਕਾਬਲ ਆ, ਅਸੀਂ ਨਹੀਂ ਕਾਬਲ, ਅਸੀਂ ਫੇਲ ਹੈ।
ਲਓ ਜੀ, ਕਰਿਓ ਇਸ ਗੱਲ ਦੇ ਉੱਤੇ ਕਮੈਂਟ। ਡਾਕਟਰ ਕੁਲਵੰਤ ਸਿੰਘ ਧਾਲੀਵਾਲ ਦੇ ਨਾਲ ਅਸੀਂ ਗੱਲਾਂ ਬਾਤਾਂ ਕੀਤੀਆਂ। ਪੰਜਾਬ ਦੇ ਵਿੱਚ ਬੇਅਦਬੀ ਹੋ ਰਹੀ ਹੈ, ਯੂਰਪ ਦੇ ਕਿਸੇ ਦੇਸ਼ ਦੇ ਵਿੱਚ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਹੀਂ ਹੋ ਰਹੀ। ਸਿਰਫ ਗੁਰੂ ਗ੍ਰੰਥ ਸਾਹਿਬ ਦੀ ਗੱਲ ਨਹੀਂ ਹੋ ਰਹੀ, ਕਿਸੇ ਵੀ ਗ੍ਰੰਥ ਦੀ ਜਾਂ ਧਾਰਮਿਕ ਭਾਵਨਾਵਾਂ ਨੂੰ ਉੱਥੇ ਠੇਸ ਕੋਈ ਪਹੁੰਚਾ ਨਹੀਂ ਸਕਦਾ, ਕਿਉਂਕਿ ਕਾਨੂੰਨਾਂ ਦੀ ਜਿਹੜੀ ਹੈ ਸਿਸਟਮ ਉੱਥੇ ਉਹ ਬੜਾ ਸਖਤ ਹੈ। ਔਰ ਡਾਕਟਰ ਕੁਲਵੰਤ ਸਿੰਘ ਧਾਲੀਵਾਲ ਡਿਮਾਂਡ ਕਰ ਰਹੇ ਹੈ ਕਿ ਭਾਰਤ ਦੇ ਵਿੱਚ ਵੀ ਅਜਿਹਾ ਕਾਨੂੰਨ ਬਣਨਾ ਚਾਹੀਦਾ ਕਿ ਉਸ ਬੰਦੇ ਨੂੰ ਫਾਂਸੀ ਜਾਂ ਉਮਰ ਕੈਦ ਦੀ ਸਜ਼ਾ ਹੋਣੀ ਚਾਹੀਦੀ ਹੈ ਜਿਹੜਾ ਇਸ ਦੇ ਵਿੱਚ ਲਿਪਤ ਪਾਇਆ ਜਾਂਦਾ। ਇਸ ਗੱਲ ਦੇ ਉੱਤੇ ਕਰਿਓ ਕਮੈਂਟ। ਤੇ ਨਾਲੇ ਇਹਨਾਂ ਨੇ ਜਿਹੜੀ ਗੱਲ ਕੀਤੀ ਹੈ, ਜੱਜ ਸਾਹਿਬਾਨ ਜਿਹੜੇ ਹੈ ਜਗਦੀਪ ਸਿੰਘ ਜੀ, ਉਹਨਾਂ ਦੇ ਬਾਰੇ ਉਹਨਾਂ ਦੀ ਫੇਅਰ ਜੱਜਮੈਂਟ ਤੇ ਗੱਲ ਕੀਤੀ ਹੈ, ਇਸ ਗੱਲ ਦੇ ਉੱਤੇ ਵੀ ਕਰਿਓ ਕਮੈਂਟ ਕਿ ਪੰਜਾਬ ਦੀ ਜਿਹੜੀ ਹੈ ਅਸਲੀ ਮੁੱਦਾ ਜਿਹੜਾ ਹੈ ਰਾਜਨੀਤੀ ਦਾ ਜੋ ਬਣਿਆ ਹੋਇਆ, ਉਸ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਕਿਉਂ ਵਿੱਚ ਲਪੇਟਿਆ ਜਾਂਦਾ ਹੈ, ਯੂਰਪ 'ਚ ਕਿਉਂ ਨਹੀਂ ਲਪੇਟਿਆ ਜਾਂਦਾ, ਕਿਸੇ ਹੋਰ ਦੇਸ਼ਾਂ ਦੇ ਵਿੱਚ ਅਜਿਹੀ ਰਾਜਨੀਤੀ ਨਹੀਂ ਹੁੰਦੀ। ਤੁਹਾਡੇ ਕਮੈਂਟਸ ਜਿਹੜੇ ਹੈ ਬਹੁਤ ਜ਼ਰੂਰੀ ਹੈ। ਮੈਂ ਅਕਸਰ ਕਹਿੰਦਾ ਕਿ ਅਸੀਂ ਜਦੋਂ ਅਜਿਹੀ ਸ਼ਖਸੀਅਤ ਦੇ ਕੋਲ ਬੈਠਦੇ ਹਾਂ ਤਾਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਤੇ ਬਹੁਤ ਕੁਝ ਜਿਹੜਾ ਹੈ ਸੁਣਨ ਨੂੰ ਮਿਲਦਾ। ਤੁਸੀਂ ਦੇਖਿਆ ਹੋਣਾ ਇਸ ਇੰਟਰਵਿਊ ਦੇ ਸ਼ੁਰੂ ਦੇ ਵਿੱਚ ਮੈਂ ਕੁਝ ਨਹੀਂ ਬੋਲਿਆ, ਕਿਉਂਕਿ ਮੈਂ ਤੈਅ ਕੀਤਾ ਹੋਇਆ ਸੀਗਾ ਕਿ ਜੋ ਬੋਲਣਗੇ ਸਰਦਾਰ ਕੁਲਵੰਤ ਸਿੰਘ ਧਾਲੀਵਾਲ ਬੋਲਣਗੇ, ਕਿਉਂਕਿ ਇਹਨਾਂ ਦੀ ਜ਼ੁਬਾਨ ਦੇ ਵਿੱਚੋਂ ਨਿਕਲਿਆ ਇੱਕ ਇੱਕ ਸ਼ਬਦ ਜਿਹੜਾ ਹੈ ਬੜਾ ਬੇਬਾਕ ਹੁੰਦਾ, ਬਿਲਕੁਲ ਸਹੀ ਹੁੰਦਾ ਤੇ ਬਿਲਕੁਲ ਸੋਲਾਂ ਆਨੇ ਸੱਚੀਆਂ ਗੱਲਾਂ ਜਿਹੜੀਆਂ ਇਹ ਕਰਦੇ ਨੇ ਜੀ। ਆਹ ਹੈ ਜੀ, ਮੈਂ ਤੁਹਾਡੀ ਇੰਟਰੋਡਕਸ਼ਨ ਬਾਅਦ ਚੋਂ ਦਿੱਤੀ ਹੈ ਜੀ।
ਇਹ ਗੱਲ ਮੈਂ ਸ਼ੁਰੂ ਚ ਬੋਲਣੀ ਸੀ, ਲੇਕਿਨ ਮੈਂ ਤੁਹਾਨੂੰ ਸੁਣਨਾ ਚਾਹੁੰਦਾ ਸੀਗਾ।
Thank you. ਹਾਂ ਆ ਓਕੇ, ਐਂਡ ਆਪਾਂ ਥੋੜੀ ਜਿਹੀ ਕੈਂਸਰ ਦੀ ਗੱਲ ਕਰ ਲਈਏ।
ਜੀ।
ਆ ਕੁਰਾਨ ਸ਼ਰੀਫ ਮੈਨੂੰ ਮਾਂ ਨੇ ਭੇਟ ਕੀਤੀ ਸੀ।
ਅੱਛਾ ਜੀ।
ਆ ਦੇ ਉਹ ਮਾਂ ਮਨਵਰ ਸੀ ਕੁੜੀ ਬੀਬੀ, ਜਿਹਨੇ ਹਾਅ ਦਾ ਨਾਰਾ ਮਾਰਿਆ ਸੀ ਸਾਹਿਬਜ਼ਾਦਿਆਂ ਲਈ, ਮਲੇਰਕੋਟਲਾ 'ਚ ਸੱਦ ਕੇ ਮੈਨੂੰ ਦਿੱਤੀ, ਇਸ ਕਲੀਨ ਸ਼ੇਵ ਨੂੰ ਦਿੱਤੀ, ਹੋਰ ਨਹੀਂ ਅੱਜ ਤੱਕ ਉਹਨਾਂ ਨੇ ਕਿਸੇ ਨੂੰ ਦਿੱਤੀ।
ਹੂੰ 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 ਵਾਹ ਜੀ ਵਾਹ।
ਤੇ ਮੇਰੀ ਡਿਊਟੀ ਹੈ ਇਸ ਪਵਿੱਤਰ ਕੁਰਾਨ ਦਾ ਸਾਂਭ ਕੇ ਰੱਖਣਾ, ਸਤਿਕਾਰ ਕਰਨਾ।
ਹੂੰ
ਮੈਂ ਇੱਥੇ ਗੁਰੂ ਗ੍ਰੰਥ ਸਾਹਿਬ ਨੂੰ ਬਰਾਬਰ ਲੈ ਕੇ ਚੱਲਦਾ। ਅਸੀਂ ਦੂਸਰੇ ਧਰਮਾਂ ਦਾ ਵੀ ਸਤਿਕਾਰ ਕਰਦੇ ਹਾਂ।
ਹੂੰ ਤੇ ਪੁਰਖਾਲੀ ਦੇ ਵਿੱਚ ਵੀ ਜਿਹੜਾ ਹੁਣ ਪ੍ਰੋਜੈਕਟ ਲੈਣ ਜਾ ਰਹੇ ਹੋ, ਤੇ ਉਹ ਵੀ ਇੱਕ ਬਹੁਤ ਵੱਡੀ ਸੇਵਾ ਹੋਏਗੀ ਤੁਹਾਡੀ, ਬਹੁਤ ਵੱਡੀ।
ਉਹ ਗੁਰੂ ਕਿਰਪਾ ਕਰਨਗੇ ਜੀ, ਉਮੀਦ ਆ ਬਹੁਤ ਅਕਾਲ ਗੁਰੂ ਸਾਹਿਬ ਕਿਰਪਾ ਕਰਨਗੇ।
ਹੂੰ
ਠੀਕ ਹੈ, ਅਸੀਂ ਗੁਰੂ ਦੇ ਪਿੰਡੋਂ ਪੱਟ ਕੇ ਨਹੀਂ ਲਿਜਾਣਾ, ਇੱਥੇ ਲਾਉਣਾ ਹੈ।
ਹੂੰ
ਲੋਕ ਪੱਟ ਕੇ ਲੈ ਗਏ ਨਾ।
ਅਨੰਦਪੁਰ ਸਾਹਿਬ ਆਉਣਾ ਸੀਗਾ ਉਹ ਹਸਪੀਟਲ।
ਹਾਂਜੀ, ਉੱਥੋਂ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਸੀ, ਉਹ ਫਰੀਦਕੋਟ ਗਿਆ।
ਹੂੰ
ਤੇ ਮੈਨੂੰ ਕੋਈ ਗਰੇਜ਼ ਨਹੀਂ ਕਹਿਣ ਤੋਂ, ਸਾਡੇ ਸਾਬਕਾ ਰਾਸ਼ਟਰਪਤੀ ਜਿਹੜੇ ਸੀਗੇ ਗਿਆਨੀ ਜੈਲ ਸਿੰਘ, ਇਲੈਕਸ਼ਨ ਇੱਥੋਂ ਲੜਦੇ ਸੀ ਅਨੰਦਪੁਰ ਸਾਹਿਬ ਤੋਂ, ਇੱਥੋਂ ਹੀ ਸਾਡੇ ਸੀ ਐਮ ਬਣੇ ਉਹ, ਇੱਥੋਂ ਹੀ ਰਾਸ਼ਟਰਪਤੀ ਦਾ ਰਾਹ ਖੁੱਲਿਆ, ਹਸਪਤਾਲ ਫਰੀਦਕੋਟ ਲੈ ਗਏ।
ਹੂੰ ਹੂੰ
ਉਹ ਵੀ ਗੁਰੂ ਦੇ ਪਿੰਡ ਨਾਲ ਧੋਖਾ ਕਰ ਗਏ। ਵਾਹ,
ਹੂੰ
ਉਹ ਵੀ ਕਰ ਗਏ। ਭੀੜੀਆਂ ਪਜਾਮੀਆਂ ਪਾ ਕੇ ਲੰਬੇ ਜਿਹੇ ਨਾ ਪਾ ਕੇ ਡਰਾਮੇ ਨਹੀਂ ਕਰੀ ਦੇਗੇ, ਸਾਫ਼ ਤੇ ਸਪਸ਼ਟ ਗੁਰੂ ਦਾ।
ਹਾਂ,
ਮੈਂ ਕਹਿੰਦਾ, ਹਾਲਾਂਕਿ ਮੇਰਾ ਜ਼ਿਲ੍ਹਾ ਫਰੀਦਕੋਟ ਮੋਗਾ, ਸਾਡਾ ਫਰੀਦਕੋਟ ਜ਼ਿਲ੍ਹਾ ਹੀ ਮੋਗਾ ਬਾਅਦ 'ਚ ਬਣਿਆ, ਮੈਨੂੰ ਖੁਸ਼ੀ ਹੋਣੀ ਚਾਹੀਦੀ ਹੈ। ਮੈਨੂੰ ਨਹੀਂ, ਮੇਰੇ ਮੇਰੇ ਗੁਰੂ ਦੇ ਪਿੰਡ, ਮਾਤਾ ਨੈਣਾ ਦੇਵੀ ਦੇ ਪਿੰਡ ਉੱਥੇ ਬਣਨਾ ਚਾਹੀਦਾ ਸੀ। ਮੇਰੇ ਪਿੰਡ ਬਣੇ ਚਾਹੇ ਨਾ ਬਣੇ,
ਅਨੰਦਪੁਰ ਸਾਹਿਬ ਬਣਨਾ ਚਾਹੀਦਾ।
ਅਨੰਦਪੁਰ ਖਾਲਸੇ ਦੇ ਪਿੰਡ, ਜਿੱਥੇ ਇਤਿਹਾਸ ਲਿਖ ਦਿੱਤਾ ਦੁਨੀਆ ਦੇ, ਨਾ ਹੀ ਏਡੀ ਵੱਡੀ ਕੁਰਬਾਨੀ ਹੋਈ ਹੈ ਇਤਿਹਾਸ ਦੇ ਵਿੱਚ ਚਾਰ ਸਾਹਿਬਜ਼ਾਦਿਆਂ ਦੀ।
ਹੂੰ ਹੂੰ
ਮਾਤਾ, ਕੋਈ ਇਤਿਹਾਸ ਫਰੋਲ ਲਓ, ਕੋਈ ਇਤਿਹਾਸ ਨਹੀਂ ਗਾ।
ਵਰਲਡ ਦਾ ਕੋਈ ਇਤਿਹਾਸ ਨਹੀਂ।
ਠੀਕ ਹੈ, ਐਂਡ ਮੈਨੂੰ ਇਸ ਦੀ ਖੁਸ਼ੀ ਹੋਏਗੀ ਜਿਹੜੇ ਪੁਰਖਾਲੀ ਵਾਲਾ ਪ੍ਰੋਜੈਕਟ ਅਕਾਲ ਪੁਰਖ ਕਿਰਪਾ ਕਰੇ ਸਾਡੇ ਤੇ ਤੇ ਅਸੀਂ ਉਹਨੂੰ ਸਿਰੇ ਲੱਗ ਜੇ। ਠੀਕ ਹੈ, ਤੇ ਮੈਂ ਲੜਾਈ ਲੜ ਦੇ ਵਿੱਚ ਜਿੱਥੇ ਅੱਜ ਪੀਜੀਆਈ 'ਚ ਗਿਆ ਸੀ, ਇੱਕ ਭੈਣ ਦੀ ਬਾਂਹ ਫੜੀ ਵਾਰਡ ਜਾ ਕੇ ਹੈ, ਮੈਂ ਕਿਹਾ ਭੈਣੇ ਫਿਕਰ ਨਾ ਕਰ, ਤੈਨੂੰ ਮਰਨ ਨਹੀਂ ਦਿੰਦੇ ਨਾ।
ਹਾਏ ਹਾਏ ਹਾਏ।
ਹਾਂ ਹਾਂ, ਮੈਂ ਵੱਖਰਾ ਆਨੰਦ ਆਇਆ ਮੈਨੂੰ। ਕਿਉਂ ਦੁੱਖ ਭਰਿਆ, ਤੁਹਾਡੇ ਕੋਲ ਟਾਈਮ ਨਹੀਂ ਗਿਆ। ਦੋ ਆਨੰਦ ਆਏ। ਇੱਕ ਤਾਂ ਉਹ ਮਰੀਜ਼ ਨੂੰ ਲੱਗਿਆ ਵੀ ਮੈਨੂੰ ਕੋਈ ਸਾਂਭਣ ਆਇਆ ਇੰਗਲੈਂਡ ਤੋਂ ਇੰਨੀ ਗਰਮੀ 'ਚ ਹੈਂ। ਮੈਂ ਕਿਹਾ ਭੈਣੇ ਫਿਕਰ ਨਾ ਕਰ। ਉਹਦੇ ਦਲੀਆ ਮੂੰਹ ਦੇ ਦੋ ਚਮਚੇ ਪਾਏ, ਗਲੇ ਦਾ ਕੈਂਸਰ ਸੀ, ਕੁਛ ਨਹੀਂ ਲੰਘਦਾ ਸੀ। ਇੱਕ ਮੇਰੇ ਅੰਦਰ ਡਰ ਪੈਦਾ ਹੋਇਆ ਕਿਤੇ ਮੇਰੀ ਵਾਈਫ ਨੂੰ ਨਾ ਹੋਏ। ਤੁਹਾਡੇ 'ਚ ਹੰਕਾਰ ਹੈ, ਤੁਹਾਡੇ ਕੋਲ ਟਾਈਮ ਨਹੀਂ ਉੱਥੇ ਜਾਣ ਦਾ, ਮੇਰੇ ਕੋਲ ਟਾਈਮ ਹੈ। ਮੇਰਾ ਉਹੀ ਗੁਰਦੁਆਰਾ ਮੰਦਿਰ ਹੈ, ਕੈਂਸਰ ਵਾਰਡ, ਸੁਬਾਹ ਉੱਥੇ ਜਾ ਕੇ ਆਇਆ।
ਹੂੰ
ਤੇ ਮੈਨੂੰ ਬਾਹਲੀਆਂ ਸਲਾਹਾਂ ਨਾ ਦਿਆ ਕਰੋ ਵੀ ਪੱਗ ਬੰਨ੍ਹ ਲਾ, ਦਾੜ੍ਹੀ ਰੱਖ ਲਾ। ਤੁਸੀਂ ਕੀ ਕਰਦੇ ਹੋ? ਉਤਰਿਆ ਗੁਰੂ ਦੇ ਕਿਸੇ ਕੰਮ ਤੇ ਖਰੇ? ਡਰਾਮਾ ਕੁਛ ਹੋਰ ਹੈ, ਵਿੱਚੋਂ ਕੁਛ ਹੋਰ ਹੈ। ਮੱਥੇ ਸਰਸੇ ਵਾਲੇ ਨੂੰ ਰਾਤ ਨੂੰ ਟੇਕੀ ਜਾਂਦੇ ਆ ਵੋਟਾਂ ਦੀ ਖਾਤਰ, ਮੱਤਾਂ ਕੁਲਵੰਤ ਸਿੰਘ ਨੂੰ ਦਿੰਦੇ ਆ। ਨੋ, ਇਹ ਇਹ ਨਹੀਂ ਇਹ ਨਹੀਂ ਬਰਦਾਸ਼ਤ।
ਅਕਸਰ ਸਵਾਲ ਉੱਠਦਾ ਨਾ ਵੀ ਜਿਹੜੇ ਸ- ਤੁਸੀਂ ਪਗੜੀਧਾਰੀ ਨਹੀਂ ਹੈ, ਤੁਸੀਂ ਤੁਹਾਡਾ ਜਿਹੜੀ ਬਾਣਾ ਨਹੀਂ ਹੈ ਤੇ ਲੇਕਿਨ ਤੁਸੀਂ ਗੱਲਾਂ ਸਿੱਖੀ ਦੀਆਂ ਕਰਦੇ ਹੋ।
ਹੂੰ ਮੈਂ ਮੈਂ ਗੁਰੂ ਦੇ ਕੋਸ਼ਿਸ਼ ਕਰਦਾ ਵੀ ਉਹਦੇ ਫਲਸਫੇ ਤੇ ਚੱਲਣ ਦੀ, ਠੀਕ ਹੈ।
ਹੂੰ
ਹਾਂ, ਮੇਰੇ ਕੋਲ ਵਿੰਡੋ ਡਿਸਪਲੇ ਹੈ ਨਹੀਂ ਗੀ, ਠੀਕ ਹੈ। ਐਂਡ ਬਹੁਤ ਧੰਨਵਾਦ, ਮੈਂ ਭਾਵੁਕ ਹੋ ਗਿਆ, ਮਾਫੀ ਚਾਹੁੰਦਾ, ਪਰੰਤੂ ਇਸ ਨੂੰ ਕੋਸ਼ਿਸ਼ ਕਰਾਂਗੇ ਕਿ ਤੁਸੀਂ ਵੀ ਸਾਡੇ ਲਈ ਅਰਦਾਸ ਕਰਿਓ ਕਿ ਅਸੀਂ ਇਸ ਮਿਸ਼ਨ ਦੇ ਵਿੱਚ ਕਾਮਯਾਬ ਹੋ ਜਾਈਏ ਐਂਡ ਹੋਪਫੁਲੀ ਡੈਫੀਨੇਟ ਹੋਵਾਂਗੇ ਜੀ, ਐਂਡ ਗੁਰੂ ਸਾਹਿਬ ਕਿਰਪਾ ਕਰਨਗੇ।
ਇਹ ਗੱਲਬਾਤ ਹੋ ਰਹੀ ਸੀ ਡਾਕਟਰ ਕੁਲਵੰਤ ਸਿੰਘ ਧਾਲੀਵਾਲ ਜੀ ਦੇ ਨਾਲ। ਕਿੱਦਾਂ ਦਾ ਲੱਗਿਆ ਵੀਡੀਓ, ਕਿੱਦਾਂ ਦਾ ਲੱਗਿਆ ਅ, ਡਾਕਟਰ ਸਾਹਿਬ ਦਾ ਉਪਰਾਲਾ? ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਜਿਹੜੀ ਹੈ ਅਵੇਅਰਨੈਸ ਜਿਹੜੀ ਹੈ ਵੱਧ ਤੋਂ ਵੱਧ ਪੰਜਾਬੀਆਂ ਦੇ ਵਿੱਚ ਫੈਲ ਸਕੇ। ਧੰਨਵਾਦ, ਸ਼ੁਕਰੀਆ ਜੀ, ਮਿਹਰਬਾਨੀ।
Thank you.